ਲੋੜਵੰਦ ਆਪਾਂ ਕਹਿ ਸਕਦੇ ਹਾਂ, ਉਹਨਾਂ ਸੁਭਾਗੇ ਜੋੜੀਆਂ ਦਾ ਜਿਹੜਾ ਵਿਆਹ ਕਰਵਾਉਣ ਦਾ ਜਿਹੜਾ ਪ੍ਰਣ ਲਿਆ ਗਿਆ, ਹਰ ਸਾਲ ਹੁੰਦਾ ਹੈ।
ਦੇਖੋ, ਇਸ ਸਮਾਗਮ ਦੇ ਵਿੱਚ ਨਾ ਜਲੌ ਜਿਹੜਾ ਹੁੰਦਾ, ਇਹ ਪੂਰਾ ਵੇਖਣ ਵਾਲਾ ਹੁੰਦਾ ਸੰਗਤਾਂ ਦੇ। ਜਿਸ ਤਰ੍ਹਾਂ 21 ਜੋੜੇ ਇਕੱਠੇ ਪਰਕਰਮਾ ਕਰਦੇ ਆ ਗੁਰੂ ਮਹਾਰਾਜ ਦੀ ਅੱਗੇ ਪਿੱਛੇ ਲਾਈਨ ਬੰਨ੍ਹ ਕੇ, ਮਤਲਬ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ। ਔਰ ਇੱਕ ਡਰੈਸ, ਅਸੀਂ ਤਾਂ ਇੱਥੋਂ ਤੱਕ ਵੀ ਆ, ਤੁਸੀਂ ਦੇਖੋ ਕਿ ਉਹਨਾਂ ਬੱਚਿਆਂ ਨੂੰ ਜਿਹੜੇ ਸੂਟ ਪਹਿਨਣੇ ਆ ਉਹਨਾਂ ਨੇ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਬੁਲਾ ਕੇ ਉਹਨਾਂ ਦੇ ਪਰਿਵਾਰਾਂ ਨੂੰ ਕਿ ਧੀਆਂ ਨੇ ਸੂਟ ਕਿਹੜੇ ਪਹਿਨਣੇ ਆ, ਧੀਆਂ ਨਹੀਂ ਜੇ ਹੋਣਗੀਆਂ ਤਾਂ ਨੂੰਹਾਂ ਕਿੱਥੋਂ ਲਿਆਓਗੇ? ਤਾਂ ਮੈਂ ਕਹਿੰਦਾ ਬੜਾ ਵੱਡਾ ਯੋਗਦਾਨ। ਪਿੱਛੇ ਜਿਹੇ ਇਹ ਵੀ ਆਪਾਂ ਪੜ੍ਹਦੇ ਰਹੇ ਵੀ ਅਨੁਪਾਤ ਗਿਰ ਗਿਆ ਬੱਚਿਆਂ ਪਿੱਛੇ ਬੱਚੀਆਂ ਦਾ।
ਹਾਂ, ਗਿਰ ਗਿਆ, ਹਾਂ।
ਸਾਡੇ ਨਾਲ ਹੀ ਤਲੋਕੇ ਵਾਲਾ ਪਿੰਡ ਆ, ਦਾਦੂ ਤੋਂ ਦੂਜਾ ਪਿੰਡ ਤਲੋਕਾ।
ਦੂਜਾ।
ਮੈਨੂੰ ਹੁਣ ਦੱਸਿਆ ਇੱਕ ਪਰਿਵਾਰ ਜਿਨ੍ਹਾਂ ਦੀ ਬੱਚੀ ਦਾ ਇਸ ਤਰ੍ਹਾਂ ਆਨੰਦ ਕਾਰਜ ਹੋਇਆ, 9 ਬੱਚੀਆਂ ਨੇ ਉਹਨਾਂ ਦੀਆਂ। ਤੇ 9 ਬੱਚੀਆਂ, ਮੈਂ ਕਿਹਾ ਸਰਕਾਰ ਵੀ ਕਹਿੰਦੀ ਬੇਟੀ ਬਚਾਓ ਬੇਟੀ ਪੜ੍ਹਾਓ, ਹਰਿਆਣਾ ਸਰਕਾਰ ਦਾ ਇੱਕ ਸਲੋਗਨ ਆ ਸਾਡੇ ਹਰਿਆਣੇ 'ਚ।
ਬੇਟੀ ਪੜ੍ਹਾਓ। ਬਿਲਕੁਲ।
ਕਹਿੰਦੇ ਤੁਸੀਂ ਸਾਡੇ ਕੰਮ ਕਰਨੋਂ ਹਟਾਓਗੇ, ਕਹਿੰਦੇ ਉਹਨਾਂ ਕਹਿਣਾ ਵੀ ਧੀਆਂ ਤਾਂ ਦਾਦੂਵਾਲ ਨੇ ਵਿਆਹ ਹੀ ਦੇਣੀਆਂ ਇਲਾਕੇ 'ਚੋਂ, ਤੇ ਉਹ ਤੁਸੀਂ ਸਾਡੇ ਕੰਮ ਕਰਨੋਂ ਹਟਾ। ਮੈਂ ਕਿਹਾ ਨਹੀਂ, ਜਿਹਨੇ ਮਿਹਨਤ ਕਰਨੀ ਆ, ਮਿਹਨਤ ਉਹਨਾਂ ਨੇ ਕਰਨੀ।
ਨਹੀਂ, ਬਿਲਕੁਲ।
ਅਸੀਂ ਤਾਂ ਲੋੜਵੰਦ ਪਰਿਵਾਰਾਂ ਦੀ ਮਦਦ ਵਾਸਤੇ ਆ ਵੀ ਜਿਵੇਂ ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਹਰਿਆਣਾ ਸਰਕਾਰ ਦਾ ਵੀ ਸਹਿਯੋਗ ਰਹਿੰਦਾ ਕਿ ਨਹੀਂ, ਕਿਉਂਕਿ ਇੰਨਾ ਵੱਡਾ ਕਾਰਜ ਹਰ ਸਾਲ ਕਰਦੇ ਹੋ?
ਦੇਖੋ, ਇਸ ਦੇ ਵਿੱਚ ਅਸੀਂ ਕਦੇ ਨਾ, ਅਸੀਂ ਟਰਸਟ ਰਾਹੀਂ ਕਰਦੇ ਹਾਂ, ਅਸੀਂ ਕਦੇ ਸਰਕਾਰ ਦਾ ਨਹੀਂ।
ਅੱਛਾ, ਸਰਕਾਰ।
ਹਾਂ, ਇੱਕ ਵਾਰੀ ਜ਼ਰੂਰ ਬਾਬੂ ਮਨੋਹਰ ਲਾਲ ਖੱਟਰ ਜਦੋਂ ਮੁੱਖ ਮੰਤਰੀ ਸੀਗੇ ਤੇ ਉਹਨਾਂ ਨੇ 11 ਲੱਖ ਰੁਪਈਆ ਕਹਿੰਦੇ ਸੀ ਵੀ ਉਹਨਾਂ ਬੱਚੀਆਂ ਦੇ ਸਿੱਧਾ ਅਕਾਊਂਟਾਂ 'ਚ, ਅਸੀਂ ਪੈਸਾ ਨਹੀਂ ਲਿਆ।
ਓਕੇ। ChardiklaTimeTV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅਸੀਂ ਅੱਜ ChardiklaTimeTV ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਉਸ ਮਹਾਨ ਸ਼ਖਸੀਅਤ ਦੇ ਨਾਲ ਜਿਹੜੀ ਹੈ ਗੱਲਬਾਤ ਕਰਾਵਾਂਗੇ, ਕਿਉਂਕਿ ਤੁਸੀਂ ਅਕਸਰ ਹੀ ਉਹਨਾਂ ਨੂੰ ਧਾਰਮਿਕ ਸਮਾਗਮਾਂ ਦੇ ਵਿੱਚ ਜਾਂ ਫਿਰ ਪੰਥ ਦੀਆਂ ਗਤੀਵਿਧੀਆਂ ਦੇ ਵਿੱਚ ਅਕਸਰ ਹੀ ਦੇਖਦੇ ਹੋ, ਕਿਉਂਕਿ ਜੇਕਰ ਸਿੱਖ ਪੰਥ ਦੇ ਅਨੇਕਾਂ ਮੁੱਦੇ ਹੁੰਦੇ ਨੇ ਜਾਂ ਮਸਲੇ ਹੁੰਦੇ ਨੇ ਤਾਂ ਉਹ ਬੇਬਾਕ ਹੋ ਕੇ ਜਿਹੜਾ ਆਪਣੀ ਗੱਲਬਾਤ ਰੱਖਦੇ ਨੇ। ਪਰ ਉਹਨਾਂ ਵੱਲੋਂ ਜਿਹੜਾ ਸਮਾਜ ਦੇ ਵਿੱਚ ਅਜਿਹੇ ਸਮਾਜਿਕ ਚੰਗੇ ਜਿਹੜੇ ਕਾਰਜ ਨੇ ਉਹ ਵੀ ਕੀਤੇ ਜਾ ਰਹੇ ਨੇ। ਧਰਮ ਪ੍ਰਚਾਰ ਦੀ ਲਹਿਰ ਦੀ ਗੱਲ ਕੀਤੀ ਜਾਵੇ ਜਾਂ ਅੰਮ੍ਰਿਤ ਸੰਚਾਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਅਨੇਕਾਂ ਧਾਰਮਿਕ ਕਾਰਜਾਂ ਦੀ ਗੱਲ ਕੀਤੀ ਜਾਵੇ, ਤਾਂ ਉਹ ਆਪਣਾ ਹਰ ਸਾਲ ਜਿਹੜਾ ਚੰਗਾ ਜਿਹੜਾ ਸਹਿਯੋਗ ਆ ਉਹ ਦਿੰਦੇ ਨੇ। ਤਾਂ ਇਸ ਵਾਰ ਵੀ ਜਿਹੜਾ ਵੱਡੇ ਪੱਧਰ ਤੇ ਗੁਰਮਤਿ ਸਮਾਗਮ ਵੀ ਰੱਖੇ ਗਏ ਨੇ, ਅੰਮ੍ਰਿਤ ਸੰਚਾਰ ਵੀ ਹੋਵੇਗਾ। ਕਦੋਂ ਹੋਵੇਗਾ, ਕਿਸ ਜਗ੍ਹਾ ਤੇ ਹੋਵੇਗਾ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਖਾਸ ਤੌਰ ਤੇ ਸਿੰਘ ਸਾਹਿਬ ਜਿਹੜੇ ਨੇ ਬਾਈ Baljit Singh Daduwal, ਜੋ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਵੀ ਨੇ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਰਤਾਜ ਸਿੰਘ ਜੀ, ਤੁਹਾਨੂੰ ਤੇ ਸਾਰੇ ਸਤਿਕਾਰਯੋਗ ਸਰੋਤਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰੀਏ, ਕਿਉਂਕਿ ਤੁਸੀਂ ਅਕਸਰ ਹੀ ਜਿਹੜਾ ਵੱਖ-ਵੱਖ ਚੈਨਲ ਦੇ ਮਾਧਿਅਮ ਦੇ ਰਾਹੀਂ, ਸੋਸ਼ਲ ਮੀਡੀਆ ਦੇ ਜ਼ਰੀਏ ਰਾਹੀਂ ਪੰਥ ਦੀਆਂ ਉਹ ਗਤੀਵਿਧੀਆਂ ਜਾਂ ਫਿਰ ਪੰਥ ਦੇ ਜੋ ਇਸ਼ੂ ਹੁੰਦੇ ਨੇ, ਆਪਣੇ ਜ਼ਰੀਏ ਜਿਹੜਾ ਹੈ, ਆਪਣੀ ਜਿਹੜੀ ਬੇਬਾਕ ਜਿਹੜੀ ਹੈ ਗੱਲਬਾਤ ਵੀ ਰੱਖਦੇ ਹੋ, ਕਈ ਪੰਥ ਦੇ ਇਸ਼ੂ ਨੇ ਤੁਸੀਂ ਹੱਲ ਵੀ ਕਰਵਾਏ ਨੇ। ਜਿਹੜਾ ਇਸ ਵਾਰ ਜਿਹੜਾ ਧਾਰਮਿਕ ਸਮਾਗਮ ਦੀ ਗੱਲ ਕੀਤੀ ਜਾਵੇ ਜਾਂ ਉਹਨਾਂ ਲੋੜਵੰਦ, ਜਾਂ ਆਪਾਂ ਕਹਿ ਸਕਦੇ ਹਾਂ ਉਹਨਾਂ ਸੁਭਾਗੇ ਜੋੜੀਆਂ ਦਾ ਜਿਹੜਾ ਵਿਆਹ ਕਰਵਾਉਣ ਦਾ ਜਿਹੜਾ ਪ੍ਰਣ ਲਿਆ ਜਾਂ ਹਰ ਸਾਲ ਹੁੰਦਾ, ਉਹ ਕਿਹੜੀ ਜਗ੍ਹਾ ਤੇ ਤੇ ਕਦੋਂ ਹੋਣ ਜਾ ਰਿਹਾ?
ਦੇਖੋ ਸਰਤਾਜ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਇਹੀ ਕਰਨੀ ਚਾਹੁੰਦਾ ਕਿ ਜੋ ਪੰਥਕ ਮੁੱਦੇ ਮਸਲੇ ਹੁੰਦੇ ਆ ਸਾਡੇ ਪੰਥ ਨਾਲ, ਪੰਜਾਬ ਨਾਲ, ਹਰਿਆਣਾ, ਦੇਸ਼ ਨਾਲ ਜਾਂ ਵਿਦੇਸ਼ ਵਿੱਚ ਵੀ, ਤਕਰੀਬਨ ਉਹਨਾਂ ਦੇ ਉੱਤੇ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਵੀ, ਸਿੱਖ ਸੰਗਤਾਂ ਵੀ, ਜਥੇਬੰਦੀਆਂ ਸੰਪਰਕ ਕਰਦੀਆਂ ਤੇ ਉੱਥੇ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਈ ਦੀ ਆ, ਚਾਹੇ ਉਹ ਆਪਣੀ ਬਾਈਟ ਦੇ ਰਾਹੀਂ ਹੋਵੇ, ਲਿਖਤੀ ਪ੍ਰੈਸ ਨੋਟ ਰਾਹੀਂ ਹੋਵੇ, ਚਾਹੇ ਫਿਜ਼ੀਕਲ ਹਾਜ਼ਰੀ ਦੇ ਤੌਰ ਤੇ ਹੋਵੇ। ਪੰਥ ਦੇ ਹਰ ਸੰਘਰਸ਼, ਹਰ ਮੁੱਦੇ ਦੇ ਉੱਤੇ ਕੋਈ ਐਸਾ ਮੁੱਦਾ ਹੋਏਗਾ ਸ਼ਾਇਦ ਜਿਹਦੇ ਉੱਤੇ ਆਪਣਾ ਯੋਗਦਾਨ ਨਹੀਂ ਪਾਇਆ ਹੋਵੇਗਾ। ਪਰ ਮੈਂ ਅੱਜ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨੀ ਚਾਹੁੰਦਾ, ਕਿਉਂਕਿ ਇਹਨਾਂ ਮਸਲਿਆਂ ਦੇ ਉੱਤੇ ਤਾਂ ਸੋਸ਼ਲ ਮੀਡੀਆ, ਅਖਬਾਰਾਂ 'ਚ ਰੋਜ਼ਾਨਾ ਹੀ ਸੰਗਤਾਂ ਜਿਹੜੀਆਂ ਨੇ ਉਹ ਦੇਖਦੀਆਂ ਨੇ।
ਬਿਲਕੁਲ।
ਚਾਹੇ ਉਹ ਮੀਰੀ ਪੀਰੀ ਦੇ ਸਿਧਾਂਤ ਦੀ ਗੱਲ, ਭਗਤੀ ਤੇ ਸ਼ਕਤੀ ਦੀ ਗੱਲ ਜਿਹੜੀ ਆ, ਮਾਲਾ ਤੇ ਤਲਵਾਰ ਦੀ ਗੱਲ ਆ, ਧਰਮ ਤੇ ਸਿਆਸਤ ਦੀ ਗੱਲ ਆ, ਉਹ ਸਾਰੀਆਂ ਗੱਲਾਂ ਆਪਾਂ ਤਕਰੀਬਨ ਸਾਂਝੀਆਂ ਕਰਦੇ ਰਹਿੰਦੇ ਆ। ਪਰ ਇੱਕ ਪੱਖ ਜਿਹੜਾ ਤੁਸੀਂ ਅੱਜ ਮੈਨੂੰ ਜ਼ਿਕਰ ਕੀਤਾ ਵਾ ਔਰ ਜਿਹਦੇ ਬਾਰੇ ਤੁਸੀਂ ਮੈਨੂੰ ਹੁਕਮ ਕੀਤਾ, ਜਿਹੜਾ ਹੈਗਾ ਸੋਸ਼ਲ ਐਕਟੀਵਿਟੀ, ਸਮਾਜ ਸੇਵਾ ਦੀ ਗੱਲ, ਧਰਮ ਪ੍ਰਚਾਰ ਅੰਮ੍ਰਿਤ ਸੰਚਾਰ ਦੇ ਨਾਲ ਜਿਹੜੀਆਂ ਸਮਾਜਿਕ ਸੇਵਾਵਾਂ ਨੇ, ਉਹ ਵੀ ਲਗਾਤਾਰ ਗੁਰੂ ਦੀ ਕਿਰਪਾ ਦੇ ਨਾਲ ਸੰਨ 97 ਤੋਂ ਹੀ ਜਾਰੀ ਹੈ।
ਓਕੇ।
ਹਾਂ, ਸੰਨ 96 ਦੇ ਵਿੱਚ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦਾਦੂ ਸਾਹਿਬ ਦੀ ਸੰਗਤਾਂ ਨੇ ਸੇਵਾ ਦਿੱਤੀ ਸੀ। 97 'ਚ ਧਰਮ ਪ੍ਰਚਾਰ ਸ਼ੁਰੂ ਹੋਇਆ, ਅੰਮ੍ਰਿਤ ਸੰਚਾਰ ਸ਼ੁਰੂ ਹੋਇਆ। ਜਿੰਨਾ ਵੀ ਥਾਵਾਂ ਤੇ ਧਾਰਮਿਕ ਦੀਵਾਨ, ਤਕਰੀਬਨ 3-3 ਦਿਨ ਦੇ ਧਾਰਮਿਕ ਦੀਵਾਨ ਤੇ ਆਖਰੀ ਦਿਨ ਅੰਮ੍ਰਿਤ ਸੰਚਾਰ। 99 ਦੇ ਵਿੱਚ ਤਾਂ ਇਹੋ ਜਿਹੇ ਸਮਾਂ ਸੀ 1999 ਚ, ਜਦੋਂ ਖਾਲਸੇ ਦਾ 300 ਸਾਲਾ ਸਾਜਨਾ ਦਿਵਸ ਸੀਗਾ, ਕਿ ਇੱਕ ਜਥਾ ਪਹਿਲਾਂ ਕੀਰਤਨ ਕਰਦਾ ਸੀ, ਉੱਥੇ ਅਸੀਂ ਪਹੁੰਚ ਜਾਈਦਾ ਸੀ, ਉਹ ਅਗਲੇ ਸਮਾਗਮ ਤੇ ਪਹੁੰਚ ਜਾਂਦਾ ਸੀ ਤੇ ਪਿੱਛੇ ਅੰਮ੍ਰਿਤ ਸੰਚਾਰ ਵਾਲਾ ਜਥਾ ਪਹੁੰਚ ਜਾਂਦਾ ਸੀ। ਵੀ ਇੰਨਾ ਅੰਮ੍ਰਿਤ ਸੰਚਾਰ ਹੋਇਆ ਉਸ ਵੇਲੇ, ਇੰਨੀ ਥਾਵਾਂ ਤੇ ਧਰਮ ਪ੍ਰਚਾਰ, ਔਰ ਲਗਾਤਾਰ ਜਿਹੜਾ ਹੈ ਸਰਬੱਤ ਖਾਲਸਾ ਵੇਲੇ ਤੱਕ ਉਹ ਲਗਾਤਾਰ ਵੱਡੀ ਪੱਧਰ ਤੇ ਜਾਰੀ ਰਿਹਾ। ਸਰਬੱਤ ਖਾਲਸਾ ਤੋਂ ਬਾਅਦ ਵੀ ਥੋੜ੍ਹੀਆਂ ਜ਼ਿੰਮੇਵਾਰੀਆਂ ਹੋਰ ਤਰ੍ਹਾਂ ਦੀਆਂ ਹੋ ਗਈਆਂ, ਬਦਲ ਗਈਆਂ। ਧਾਰਮਿਕ ਦੀਵਾਨ ਜਿਹੜੇ ਸੀ, ਜਿਹੜੇ ਧਾਰਨਾ ਦੇ ਦੀਵਾਨ ਸੀ, ਉਹ ਅਸੀਂ ਘੱਟ ਲਗਾਉਣੇ, ਫਿਰ ਸ਼ਬਦ ਕੀਰਤਨ ਵਾਲੇ ਜਥੇ, ਧਾਰਮਿਕ ਸਪੀਚ, ਉਸ ਤੋਂ ਬਾਅਦ ਹਰਿਆਣਾ ਕਮੇਟੀ, ਜਿਸ ਤਰ੍ਹਾਂ ਹਰਿਆਣਾ ਕਮੇਟੀ ਦੇ ਵਿੱਚ ਮੁੱਖ ਸੇਵਾਦਾਰ ਦੀ ਡਿਊਟੀ, ਫਿਰ ਧਰਮ ਪ੍ਰਚਾਰ ਚੇਅਰਮੈਨ ਦੀ ਡਿਊਟੀ। ਪਰ ਇਸ ਦੇ ਨਾਲ ਹੀ ਅਸੀਂ ਇੱਕ ਸੁੱਖ ਸੇਵਾ ਸਿਮਰਨ ਟਰਸਟ ਜਿਹੜਾ ਸੀ ਉਹ ਸਥਾਪਿਤ ਕੀਤਾ। ਇਹ ਜਿੰਨੀਆਂ ਸਾਡੀਆਂ ਸੋਸ਼ਲ ਐਕਟੀਵਿਟੀਜ਼ ਆ, ਅਸੀਂ ਉਸ ਟਰਸਟ ਦੇ ਰਾਹੀਂ ਕਰਦੇ ਹਾਂ। ਸੁੱਖ ਸੇਵਾ ਸਿਮਰਨ ਟਰਸਟ, ਜੋ ਰਜਿਸਟਰਡ ਹੈ ਬਕਾਇਦਾ ਜਿਹੜਾ ਹੈ ਸਾਡਾ ਟਰਸਟ, ਔਰ ਉਹਦੇ ਰਾਹੀਂ ਇਹ ਜਿਹੜੀਆਂ ਸੇਵਾਵਾਂ ਨੇ, ਜਿਸ ਤਰ੍ਹਾਂ ਅਸੀਂ ਉੱਥੇ ਕੈਂਸਰ ਕੇਅਰ ਕੈਂਪ ਜਿਹੜਾ ਸੀਗਾ ਗੁਰਦੁਆਰਾ ਦਾਦੂ ਸਾਹਿਬ ਵਿਖੇ ਲਵਾਇਆ, ਸੈਂਕੜੇ ਜਿਹੜੇ ਸੀ ਪ੍ਰਾਣੀ ਉਹਨਾਂ ਨੇ ਆ ਕੇ ਉੱਥੇ ਚੈੱਕਅਪ ਕਰਾਇਆ। ਫਿਰ ਆਪਣਾ ਜਿਸ ਤਰ੍ਹਾਂ ਸੋਸ਼ਲ ਐਕਟੀਵਿਟੀ ਦੇ ਵਿੱਚ ਖੂਨਦਾਨ ਕੈਂਪ ਜਿਹੜੇ ਆ ਉਹਨਾਂ ਦਾ ਵੀ, ਮੈਡੀਕਲ ਕੈਂਪ ਜਿਹੜੇ ਆ, ਜਿਵੇਂ ਹੜ੍ਹ ਪੀੜਤਾਂ ਦੇ ਇਲਾਕਿਆਂ 'ਚ ਜਾ ਕੇ ਹੜ੍ਹ ਪੀੜਤਾਂ ਦੀ ਸਹਾਇਤਾ, ਉੱਥੇ ਵੀ ਮੈਡੀਕਲ ਕੈਂਪ ਜਿਹੜੇ ਆ ਉਹ ਲਾਏ ਆ। ਔਰ ਇਸ ਦੇ ਨਾਲ ਹੀ ਜਿਸ ਤਰ੍ਹਾਂ ਆਪਣੇ ਗੁਰਦੁਆਰਾ ਸਾਹਿਬ ਵੀ ਦਾਦੂ ਸਾਹਿਬ ਇੱਕ ਐਂਬੂਲੈਂਸ ਆ ਜਿਹੜੀ ਇਲਾਕੇ ਦੀ ਸੇਵਾ 'ਚ ਹਮੇਸ਼ਾ ਸਮਰਪਿਤ ਰਹਿੰਦੀ ਆ। ਫਿਰ ਇੱਕ ਲੈਬੋਰਟਰੀ ਤਿਆਰ ਕਰਵਾਈ ਆ ਜਿਹਦੇ 'ਚ ਬਹੁਤ ਸਸਤੇ ਟੈਸਟ ਜਿਹੜੇ ਆ ਉਹ ਹੁੰਦੇ ਆ। ਸਰਦਾਰ ਓਬਰਾਏ ਸਾਹਿਬ ਦੁਬਈ ਵਾਲੇ, ਉਹਨਾਂ ਦੇ ਟਰਸਟ ਤੋਂ ਮੈਂ ਕਈ ਹੋਰ ਵੀ ਹਰਿਆਣੇ ਦੇ ਵਿੱਚ ਖੁਲਵਾਈਆਂ ਉਹਨਾਂ ਤੋਂ ਇਹ ਜਿਹੜੀਆਂ ਲੈਬੋਰਟਰੀਆਂ ਦਾ। ਸੋਸ਼ਲ ਐਕਟੀਵਿਟੀ ਸਾਡਾ ਸੁੱਖ ਸੇਵਾ ਸਿਮਰਨ ਟਰਸਟ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਨਾਲ ਮਿਲ ਕੇ ਇਹ ਜਿਹੜੀਆਂ ਲੈਬੋਰਟਰੀਆਂ ਖੁਲਵਾਈਆਂ ਸੀਗੀਆਂ। ਸੋ ਉਹਨਾਂ ਦਾ ਬੜਾ ਵੱਡਾ ਸਹਿਯੋਗ ਰਿਹਾ, ਸੰਗਤਾਂ ਦਾ ਬੜਾ ਵੱਡਾ ਸਹਿਯੋਗ। ਇਸ ਦੇ ਨਾਲ ਹੀ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ, ਇਹ ਜਿਹੜੀ ਸੇਵਾ ਵੱਡੀ ਪੱਧਰ ਤੇ ਗੁਰਦੁਆਰਾ ਦਾਦੂ ਸਾਹਿਬ ਵਿਖੇ ਅਸੀਂ ਕਰਦੇ ਹਾਂ। ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਮੈਂ ਇਹ ਕਹਿ ਸਕਦਾ ਕਿ ਸੈਂਕੜੇ ਲੜਕੀਆਂ ਜਿਹੜੀਆਂ ਨੇ ਹੁਣ ਤੱਕ ਅਸੀਂ ਮਤਲਬ ਜਿਹੜੀਆਂ ਵਿਆਹ ਚੁੱਕੇ ਹਾਂ, ਕਿਉਂਕਿ ਹਰ ਸਾਲ 21 ਲੜਕੀਆਂ ਦੇ ਆਨੰਦ ਕਾਰਜ ਜਿਹੜੇ ਆ ਗੁਰਦੁਆਰਾ ਦਾਦੂ ਸਾਹਿਬ।
ਇਹ ਕਿੰਨੇ ਸਾਲ ਹੋ ਗਏ ਲਗਾਤਾਰ ਸੇਵਾ ਕਰਦੇ ਨੂੰ ਇਹ?
ਤਕਰੀਬਨ 10-12 ਸਾਲ, ਇਸ ਤੋਂ ਵੀ ਵੱਧ ਸਮਾਂ ਹੋ ਗਿਆ ਹੋਣਾ ਜਿਹੜੇ ਲਗਾਤਾਰ। ਜਿਸ ਤਰ੍ਹਾਂ ਪਿਛਲੇ ਸਾਲ ਅਸੀਂ ਗੋਨਿਆਣਾ ਮੰਡੀ ਵਿਖੇ ਵੀ ਉੱਥੇ ਮਹੰਤ ਆਪਣਾ ਤੀਰਥ ਸਿੰਘ ਜੀ ਦੀ ਯਾਦ ਦੇ ਵਿੱਚ ਵੀ ਉੱਥੇ 27 ਲੜਕੀਆਂ ਦੇ ਹੋਏ ਸੀਗੇ। ਔਰ ਫਿਰ ਆਪਣਾ ਕਈ ਥਾਵਾਂ ਤੇ ਹੋਰ ਵੀ ਕਈ ਥਾਵਾਂ ਦੇ ਉੱਤੇ, ਔਰ ਇਹਨਾਂ ਵਿਆਹਾਂ ਤੋਂ ਬਿਨਾਂ ਵੀ ਕਈ ਥਾਵਾਂ ਤੇ ਅਸੀਂ ਜਿਹੜਾ ਸੀਗਾ ਸਾਜੋ ਸਮਾਨ ਉਹਨਾਂ ਲੜਕੀਆਂ ਨੂੰ, ਕਈ ਸ਼ਹੀਦ ਪਰਿਵਾਰਾਂ ਦੇ ਵੀ ਜਿਹੜੇ ਸੀਗੇ, ਜਿਹੜੇ ਪੰਥਕ ਸੰਘਰਸ਼ ਵਿੱਚ ਸ਼ਹੀਦ, ਉਹਨਾਂ ਪਰਿਵਾਰਾਂ ਦੀ। ਇਸ ਦੇ ਨਾਲ ਹੀ ਸੋਸ਼ਲ ਐਕਟੀਵਿਟੀ ਜਿਹੜੀ ਸਾਡੇ ਵੱਲੋਂ ਪੰਥ ਦੇ ਮੁੱਦਿਆਂ ਦੇ ਵਿੱਚ ਯੋਗਦਾਨ ਪਾਉਣ ਵਾਲੇ ਉਹਨਾਂ ਪਰਿਵਾਰਾਂ ਦੀ ਮਦਦ ਜਿੰਨਾ ਕੁ ਹੋ ਸਕਦਾ, ਲੋੜਵੰਦ ਤਾਂ ਬਹੁਤ ਆ, ਪਰ ਜਿੰਨਾ ਕੁ, ਜਿਸ ਤਰ੍ਹਾਂ ਹੁਣ ਵੀ ਅਸੀਂ ਜਿਹੜੇ 21 ਲੜਕੀਆਂ ਦੇ ਵਿਆਹ ਕਰਦੇ ਹਾਂ, ਉਹ ਕੇਵਲ ਫਾਰਮੈਲਿਟੀ ਨਹੀਂ, ਉਹਦੇ ਚ ਬਕਾਇਦਾ ਉਹਨਾਂ ਦੇ ਘਰ ਦਾ ਸਮਾਨ, ਸਾਜੋ ਸਮਾਨ, ਬੈੱਡ, ਬਿਸਤਰੇ, ਕੁਰਸੀਆਂ, ਮੇਜ਼, ਪੇਟੀਆਂ, ਸਿਲਾਈ ਮਸ਼ੀਨਾਂ, ਪ੍ਰੈਸਾਂ, ਮਤਲਬ ਇਹ ਸਾਰਾ ਸਾਜੋ ਸਮਾਨ ਦੇ ਕੇ, ਤੁਸੀਂ ਹੈਰਾਨੀ ਮੰਨੋਗੇ ਕਿ ਰਸੋਈ ਦੇ ਸਾਰੇ ਭਾਂਡੇ, ਤਵਾ ਪਰਾਤ ਤੱਕ ਵੀ ਦਿੰਦੇ ਆ ਕਿ ਜਿਹੜੀ ਬੱਚੀ ਨੂੰ ਅਸੀਂ ਧੀ ਬਣਾ ਕੇ ਅਸੀਂ ਤੋਰ ਰਹੇ ਆ, ਉਹਨੂੰ ਸਹੁਰੇ ਘਰ ਜਾ ਕੇ ਤਵਾ ਪਰਾਤ ਵੀ ਨਾ ਲੱਭਣਾ ਪਵੇ ਕਿਤੇ। ਉਹ ਆਪਦਾ ਤਵਾ ਪਰਾਤ ਤੱਕ ਵੀ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਦੇ ਕੇ ਤੋਰਦੇ ਆ ਕਿ ਉਹ ਆਪਣੇ ਜਾ ਕੇ ਪ੍ਰਸ਼ਾਦਾ ਬਣਾ ਕੇ ਛਕ ਸਕਣ। ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਵਧੀਆ ਸਮਾਨ, ਇਹ ਕੋਈ ਫਾਰਮੈਲਿਟੀ ਨਹੀਂ। ਮੈਂ ਕਈ ਥਾਈਂ ਦੇਖਿਆ ਉੱਥੇ ਕੇਵਲ ਵਿਆਹਾਂ ਦੇ ਨਾਂ ਹੀ ਹੁੰਦੇ ਆ, ਪਰ ਜਿਹੜਾ ਸਾਜੋ ਸਮਾਨ ਉਹ ਬੜਾ ਘਟੀਆ ਕਿਸਮ ਦਾ ਦਿੱਤਾ ਜਾਂਦਾ। ਅਸੀਂ ਸਪੈਸ਼ਲ ਆਪ ਫਰਨੀਚਰ ਹਾਊਸ ਤੋਂ ਤਿਆਰ ਕਰਵਾ ਕੇ ਬਕਾਇਦਾ ਹਰ ਸਾਲ ਇੱਕੋ ਹੀ ਆ ਸਾਡਾ ਫਰਨੀਚਰ ਹਾਊਸ ਕਾਲਾਂ ਵਾਲੀ ਮੰਡੀ 'ਚ, ਉੱਥੋਂ ਤਿਆਰ ਹੁੰਦਾ।
ਵਧੀਆ ਸਾਜੋ ਸਮਾਨ ਦੇ ਕੇ ਉਹਨਾਂ ਨੂੰ ਤੇ ਵਿਦਾ ਕਰੀਦਾ। ਜਿਹੜੇ ਅਸੀਂ ਪਹਿਲੇ ਸਾਲਾਂ 'ਚ ਵਿਆਹ ਕੀਤੇ, ਅੱਜ ਵੀ ਉਹ ਸਾਜੋ ਸਮਾਨ ਉਸੇ ਤਰ੍ਹਾਂ ਬਰਕਰਾਰ ਆ। ਇਹ ਨਹੀਂ ਆ ਵੀ ਇਸ ਸਾਲ ਦਿੱਤਾ ਤੇ ਅਗਲੇ ਸਾਲ ਟੁੱਟ ਗਿਆ।
ਇੱਕ ਸਿੰਘ ਸਾਹਿਬ, ਜਿਵੇਂ ਤੁਸੀਂ ਕਿਹਾ, ਚਲੋ ਇਸ ਵਾਰ ਵੀ ਸਮਾਗਮ ਹੋ ਰਿਹਾ, ਪਿਛਲੇ ਲੰਬੇ ਸਮੇਂ ਤੋਂ ਸੇਵਾ ਦੇ ਕਾਰਜ ਤੁਸੀਂ ਜਿਹੜਾ ਸਮਾਜ ਤੇ ਭਲਾਈ ਦੇ ਕੰਮ ਕਰ ਰਹੇ ਹੋ, ਜਦੋਂ ਉਹਨਾਂ ਸੁਭਾਗ ਜੋੜੀਆਂ ਦੇ ਆਨੰਦ ਕਾਰਜ ਹੋ ਜਾਂਦੇ ਨੇ, ਆਪਣੀ ਗ੍ਰਸਤੀ ਜੀਵਨ ਜਿਹੜਾ ਬਤੀਤ ਕਰਦੇ ਨੇ, ਫਿਰ ਉਸ ਤੋਂ ਬਾਅਦ ਦੁਬਾਰਾ ਸੰਪਰਕ ਕਰਦੇ ਹੋ ਵੀ ਹਾਂ ਬਾਕੀ ਪਰਿਵਾਰ ਠੀਕ ਹੈ?
ਦੇਖੋ, ਮੈਂ ਇੱਕ ਗੱਲ ਇਹਦੇ 'ਚ ਇਹ ਕਹਿਣੀ ਚਾਹੁੰਦਾ ਕਿ ਉਹ ਪਰਿਵਾਰ ਖੁਦ ਹੀ ਸੰਪਰਕ 'ਚ ਰਹਿੰਦੇ ਆ।
ਅੱਛਾ ਜੀ।
ਜਦੋਂ ਹਰ ਸਾਲ ਸਮਾਗਮ ਹੁੰਦਾ, ਤਕਰੀਬਨ ਉਹਨਾਂ ਨੂੰ ਇਹ ਹੁੰਦਾ ਸਾਡਾ ਘਰ ਇੱਥੋਂ ਬੱਝਾ ਵਾ, ਇੱਥੇ ਸਾਡੇ ਆਨੰਦ ਕਾਰਜ ਹੋਈ, ਤੇ ਉਹ ਤਕਰੀਬਨ ਜਦੋਂ ਕੋਈ ਹੋਰ ਵੀ ਗੁਰਮਤਿ ਸਮਾਗਮ ਹੋਏ, ਉਹਦੇ ਨਾਲ ਜੁੜੇ ਰਹਿੰਦੇ ਆ। ਖਾਸ ਕਰ ਲੜਕੀਆਂ ਵਾਲੇ ਪਰਿਵਾਰ ਤਾਂ, ਕਈ ਵਾਰੀ ਲੜਕਿਆਂ ਵਾਲੇ ਪਰਿਵਾਰ ਤਾਂ ਹੋ ਸਕਦਾ ਵੀ ਅਣਗਹਿਲੀ ਕਰ ਜਾਣ, ਪਰ ਲੜਕੀਆਂ ਦੇ ਪਰਿਵਾਰ ਤਕਰੀਬਨ ਜੁੜੇ ਰਹਿੰਦੇ ਆ ਕਿ ਉਹਨਾਂ ਨੂੰ ਐਡੀ ਵੱਡੀ ਮਦਦ ਮਿਲੀ ਹੁੰਦੀ ਆ। ਕਈਆਂ ਦੇ ਮਾਂ-ਬਾਪ ਨਹੀਂ ਹੁੰਦੇ ਬੱਚੀਆਂ ਦੇ, ਕਈਆਂ ਦੇ ਉਪਜੀਵਕਾ ਦਾ ਕੋਈ ਸਾਧਨ ਨਹੀਂ ਹੁੰਦਾ, ਕਈਆਂ ਦੇ ਚਾਰ ਚਾਰ ਪੰਜ ਪੰਜ ਬੱਚੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ
ਤੇ ਉਹਨਾਂ ਦੇ ਹੱਥ ਪੀਲੇ ਕਰਨੇ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ, ਇਹਦਾ ਗੁਰੂ ਸਾਹਿਬ ਕਿਰਪਾ ਕਰਕੇ ਸੇਵਾ ਲੈਂਦੇ ਸੰਗਤਾਂ, ਸਾਡੇ ਦੇਸ਼ ਵਿਦੇਸ਼ ਚੋਂ ਸੰਗਤਾਂ ਸਹਿਯੋਗੀ ਸੇਵਾ ਕਰਦੀਆਂ। ਅਸੀਂ ਕਦੇ ਇਹਦੇ ਲਈ ਉਗਰਾਹੀ ਨਹੀਂ ਕਰਦੇ।
ਉਹੀ ਮੈਂ ਉੱਥੇ ਸਵਾਲ ਆ ਰਿਹਾ ਸੀ, ਕਿਉਂਕਿ ਦਰਸ਼ਕ ਵੀ ਸੋਚ ਰਹੇ ਹੋਣਗੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਜਿਹੜਾ ਸਮਾਜ ਦੇ ਕੰਮ ਕਰ ਰਹੇ ਹੋ, ਕਿਉਂਕਿ ਉਹਨਾਂ ਸੁਭਾਗ ਜੋੜੀਆਂ ਨੂੰ ਸਾਰਾ ਸਮਾਨ ਵੀ ਦੇਣਾ, ਚੰਗਾ ਖਰਚਾ ਵੀ ਹੁੰਦਾ ਹੈ, ਫਿਰ ਕੋਈ ਟੀਮ ਬਣਾਈ ਵੀ ਹੈ ਜਿਹੜੀ ਸੰਸਥਾ ਜਿਹੜੀ ਕੰਮ ਕਰ ਰਹੀ ਹੈ?
ਅਸੀਂ ਕੋਈ ਟੀਮ ਵੀ ਨਹੀਂ, ਜਿੱਦਾਂ ਸਾਡੇ ਸਹਿਯੋਗੀ ਨੇ ਨਾ, ਹੁਣ ਮੈਨੂੰ 30 ਸਾਲ ਤਾਂ ਹੋ ਗਏ ਪ੍ਰਚਾਰ ਕਰਦੇ ਆ, ਦੁਨੀਆ ਭਰ ਦੇ ਵਿੱਚ ਤਕਰੀਬਨ 20-25 ਮੁਲਕਾਂ 'ਚ ਵੀ ਗਿਆ। ਔਰ ਸੰਗਤਾਂ ਆਪਣੇ ਆਪ ਹੀ ਜਦੋਂ ਇਹ ਸਮਾਗਮ ਹੁੰਦਾ, ਕੋਈ ਇੱਕ ਵਿਆਹ ਦੀ ਸੇਵਾ ਲੈ ਲੈਂਦਾ, ਕੋਈ ਦੋਹਾਂ ਦੀ ਲੈ ਲੈਂਦਾ, ਅਸੀਂ ਕਦੇ ਉਗਰਾਹੀ ਨਹੀਂ ਕਰਦੇ।
ਅੱਛਾ ਜੀ।
ਹਾਂ, ਕਦੇ ਮਤਲਬ ਸਾਡਾ ਸੇਵਾਦਾਰ ਕਦੇ ਕੋਈ ਪਰਚੀ ਕੱਟਣ ਨਹੀਂ ਕਿਤੇ ਗਿਆ, ਕਦੇ ਬੋਰੀ ਲੈ ਕੇ ਕਦੇ ਕਿਸੇ ਪਿੰਡ 'ਚ ਨਹੀਂ ਗਏ ਉਗਰਾਹੀ ਕਰਨ ਵਾਸਤੇ। ਇਹ ਜਿਹੜੀਆਂ ਸੇਵਾਵਾਂ ਗੁਰੂ ਦੀ ਕਿਰਪਾ, ਸੰਗਤਾਂ ਦਾ ਜਿਹੜੇ ਪਿਆਰ ਨਾਲ ਜੁੜੇ ਹੋਏ ਆਪ ਮੁਹਾਰੇ ਉਹਨਾਂ ਦਾ ਸਹਿਯੋਗ ਆ ਤੇ ਇਹ ਸੇਵਾਵਾਂ ਚੜ੍ਹਦੀ ਕਲਾ। ਮੈਂ ਤੁਹਾਨੂੰ ਬੇਨਤੀ ਕਰ ਰਿਹਾ ਸੀ ਕਿ ਇਹ ਜਿਹੜੇ ਬੱਚੇ ਆ ਨਾ, ਇਹਨਾਂ ਦੇ ਰਿਸ਼ਤੇ ਆਪਸ 'ਚ ਆਪੇ ਹੋਏ ਹੁੰਦੇ ਆ।
ਅੱਛਾ ਜੀ।
ਬੱਚੇ ਬੱਚੀ ਦੇ। ਅਸੀਂ ਤਾਂ ਸਿਰਫ ਵਿਆਹ ਦੀ ਸੇਵਾ, ਸਾਡੇ ਕੋਲ ਆਨੰਦ ਕਾਰਜਾਂ ਦੀ ਸੇਵਾ, ਲੰਗਰ ਦੀ ਸੇਵਾ, ਸਾਜੋ ਸਮਾਨ ਦੀ ਸੇਵਾ, ਤੇ ਅਸੀਂ ਇਹਨੂੰ ਪਹਿਲਾਂ ਇਹਦੀ ਪੁਣਛਾਣ ਵੀ ਕਰਦੇ ਹਾਂ। ਇਹ ਨਹੀਂ ਵੀ ਕੋਈ ਆਵੇ। ਸਾਡੇ ਕੋਲ ਜਿੰਨੇ ਪਰਿਵਾਰ ਸੰਪਰਕ ਕਰਦੇ, ਬਕਾਇਦਾ ਉਹਨਾਂ ਦੀ ਪੰਚਾਇਤ ਦੀ ਰਿਕਮੈਂਡੇਸ਼ਨ, ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਉਸ ਨਗਰ ਦੀ, ਉਹਨਾਂ ਨੂੰ ਨਾਲ ਲੈ ਕੇ ਆਓ।
ਯਾਨੀ ਕਿ ਸਾਰਾ ਬਾਇਓਡਾਟਾ
ਔਰ ਫਿਰ ਪੂਰੇ ਆਧਾਰ ਕਾਰਡ, ਉਦੋਂ ਤੋਂ ਲੈ ਕੇ ਅੱਜ ਤੱਕ ਦਾ ਬਾਇਓਡਾਟਾ ਕੰਪਿਊਟਰ 'ਚ ਸਾਡੇ ਪਿਆ ਹੋਇਆ ਕਿ ਕਿਹੜੇ ਬੱਚਿਆਂ ਦੇ ਵਿਆਹ ਕੀਤੇ, ਉਹ ਕਿਹੜੇ ਪਿੰਡ ਦੇ ਸੀ, ਬੱਚੀ ਕਿਹੜੇ ਪਿੰਡ ਦੀ ਸੀ, ਬੱਚਾ ਕਿਹੜਾ। ਉਹਨਾਂ ਨੂੰ ਇੱਥੋਂ ਤੱਕ ਵੀ ਕਹੀਦਾ ਵੀ ਘਰ 'ਚ ਕੋਈ ਡੀਜੇ ਦੀ ਵਰਤੋਂ ਨਹੀਂ ਕਰਨੀ, ਬਕਾਇਦਾ ਜਿਹੜਾ ਫਾਰਮ ਦੇਈਦਾ ਉਹਦੇ ਤੇ ਵੀ ਡੀਜੇ ਦੀ ਵਰਤੋਂ ਨਹੀਂ ਕਰਨੀ, ਘਰ 'ਚ ਸ਼ਰਾਬ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਸੰਗਤ ਦੀ ਸੇਵਾ ਜਿਹੜੀ ਆ ਤੁਹਾਡੇ ਕਾਰਜ ਤੇ ਲਾ ਰਹੇ ਆ ਇੱਕ ਭਲੇ ਕੰਮ ਲਈ। ਹੁਣ ਇਦਾਂ ਦੇ ਵੀ ਪਰਿਵਾਰ ਆ, ਸਾਡੇ ਨਾਲ ਹੀ ਤਲੋਕੇ ਵਾਲਾ ਪਿੰਡ ਆ, ਦਾਦੂ ਤੋਂ ਦੂਜਾ ਪਿੰਡ ਤਲੋਕਾ, ਮੈਨੂੰ ਹੁਣ ਦੱਸਿਆ ਇੱਕ ਪਰਿਵਾਰ ਜਿਨ੍ਹਾਂ ਦੀ ਬੱਚੀ ਦਾ ਐਸਕਾ ਆਨੰਦ ਕਾਰਜ ਹੋਇਆ, ਨੌ ਬੱਚੀਆਂ ਨੇ ਉਹਨਾਂ ਦੀਆਂ।
ਵਾਹਿਗੁਰੂ, ਵਾਹਿਗੁਰੂ।
ਤੇ ਨੌ ਬੱਚੀਆਂ, ਮੈਂ ਕਿਹਾ ਸਰਕਾਰ ਵੀ ਕਹਿੰਦੀ ਬੇਟੀ ਬਚਾਓ, ਬੇਟੀ ਪੜ੍ਹਾਓ, ਹਰਿਆਣਾ ਸਰਕਾਰ ਦਾ ਇੱਕ ਸਲੋਗਨ ਆ ਸਾਡੇ ਹਰਿਆਣੇ 'ਚ।
ਬਿਲਕੁਲ, ਬਿਲਕੁਲ।
ਤਾਂ ਬਾਕੀ ਆਪਾਂ ਵੈਸੇ ਵੀ ਕਹਿੰਦੇ ਆ ਵੀ ਧੀਆਂ ਨਹੀਂ ਜੇ ਹੋਣਗੀਆਂ ਤਾਂ ਨੂੰਹਾਂ ਕਿੱਥੋਂ ਲਿਆਓਗੇ? ਤਾਂ ਮੈਂ ਕਹਿੰਦਾ ਬੜਾ ਵੱਡਾ ਯੋਗਦਾਨ। ਪਿੱਛੇ ਜਿਹੇ ਇਹ ਵੀ ਆਪਾਂ ਪੜ੍ਹਦੇ ਰਹੇ ਵੀ ਅਨੁਪਾਤ ਗਿਰ ਗਿਆ ਬੱਚਿਆਂ ਪਿੱਛੇ ਬੱਚੀਆਂ ਦਾ, ਪਰ ਇਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ, ਹੱਲਾਸ਼ੇਰੀ ਦੇਣ ਵਾਸਤੇ ਕਿ ਜਿਹੜੇ ਇਸ ਤਰ੍ਹਾਂ ਦੇ ਪਰਿਵਾਰ ਆ ਉਹਨਾਂ ਦੀ, ਮੇਰੇ ਨਾਲ ਤਾਂ ਸਗੋਂ ਇੱਕ ਦੋ ਜ਼ਿਮੀਂਦਾਰ ਪਰਿਵਾਰ ਗੁੱਸੇ ਵੀ ਹੋ ਗਏ। ਉਹ ਕਹਿੰਦੇ ਤੁਸੀਂ ਸਾਡੇ ਕੰਮ ਕਰਨੋਂ ਹਟਾਓਗੇ, ਕਹਿੰਦੇ ਧੀਆਂ ਤੁਸੀਂ ਵਿਆਹ ਦੇਣੀਆਂ। ਉਹਨਾਂ ਕਹਿਣਾ ਵੀ ਧੀਆਂ ਤਾਂ ਦਾਦੂਵਾਲ ਨੇ ਵਿਆਹ ਹੀ ਦੇਣੀਆਂ ਇਲਾਕੇ ਚੋਂ, ਤੇ ਉਹ ਤੁਸੀਂ ਸਾਡੇ ਕੰਮ ਕਰਨੋਂ ਹਟਾ। ਮੈਂ ਕਿਹਾ ਨਹੀਂ, ਜਿਹਨੇ ਮਿਹਨਤ ਕਰਨੀ ਆ, ਮਿਹਨਤ ਉਹਨਾਂ ਨੇ ਕਰਨੀ। ਅਸੀਂ ਤਾਂ ਲੋੜਵੰਦ ਪਰਿਵਾਰਾਂ ਦੀ ਮਦਦ ਵਾਸਤੇ ਆ ਵੀ ਜਿਵੇਂ ਗਰੀਬ ਦਾ ਮੂੰਹ ਗੁਰੂ ਦੀ ਗੋਲ, ਕਿਸੇ ਦੇ ਬੱਚੇ ਦੀ ਸਕੂਲ ਦੀ ਫੀਸ ਤਾਰ ਦਿਓ, ਕਿਸੇ ਬਿਮਾਰ ਦੀ। ਵੈਸੇ ਵੀ ਇਸ ਤੋਂ ਇਲਾਵਾ ਵੀ ਮੈਂ ਦੱਸਾਂ, ਇਹ ਤਾਂ ਇੱਕ ਵਿਆਹਾਂ ਦੀ ਗੱਲ ਆ, ਇਸ ਤੋਂ ਇਲਾਵਾ ਵੀ ਜਦੋਂ ਮੈਂ ਸਵੇਰੇ ਗੁਰਦੁਆਰਾ ਦਾਦੂ ਸਾਹਿਬ ਤੋਂ ਨਿਕਲਦਾ ਸਮਾਗਮਾਂ ਤੇ ਜਾਣ ਲਈ, ਕੋਈ ਨਾ ਕੋਈ ਪਰਿਵਾਰ ਮਦਦ ਵਾਸਤੇ ਆਏ ਹੁੰਦੇ ਆ। ਫਿਰ ਉਹਨਾਂ ਦੀ ਪੁਣ ਛਾਣ ਕਰੀਦੀ ਆ ਵੀ ਐਵੇਂ ਤਾਂ ਨਹੀਂ, ਕੋਈ ਹਸਪੀਟਲ 'ਚ ਕਿਸੇ ਦੀ ਮਦਦ ਆ, ਉਹ ਵੀ ਸਾਡੇ ਟਰੱਸਟ ਦੇ ਰਾਹੀਂ ਅਸੀਂ ਜਿਹੜਾ ਹੈਗਾ ਉਹਦੇ ਜਿੰਨਾ ਬਣਦਾ ਸਹਿਯੋਗ ਕਰ ਸਕਦੇ ਆ। ਫਿਰ ਬਾਕੀ ਗੁਰਦੁਆਰਿਆਂ 'ਚ ਜਿਵੇਂ ਬੁਲਾਉਂਦੇ ਆ, ਨੀਂਹ ਪੱਥਰ ਰੱਖਣਾ, ਕਿਤੇ ਛੱਤ ਪੈਣੀ, ਲੈਂਟਰ ਪੈਣਾ, ਕਿਤੇ 31,000, ਕਿਤੇ 51,000, ਕਿਤੇ ਲੱਖ ਆ। ਪਿਛਲੇ ਦਿਨੀਂ ਇੱਥੇ ਪਿਹੇਵੇ ਬੁਲਾਇਆ ਸੀ, ਲੱਖ ਰੁਪਇਆ ਉੱਥੇ ਸੇਵਾ। ਜਿਵੇਂ ਹੁਣ ਕੱਲ੍ਹ ਨੂੰ ਫਿਰ ਮੈਂ, ਅੱਜ 17 ਤਰੀਕ ਆ, ਦੋ ਦਿਨਾਂ ਨੂੰ ਫਿਰ ਜਾ ਰਿਹਾ, ਨੀਂਹ ਪੱਥਰ ਰੱਖਣਾ, ਫਿਰ ਕਬੱਡੀ ਟੂਰਨਾਮੈਂਟ, ਖੇਡ ਮੇਲੇ। ਤੇ ਇਸ ਤਰ੍ਹਾਂ ਸਾਡੇ ਟਰੱਸਟ ਵੱਲੋਂ ਉਹਨਾਂ ਦਾ ਸਹਿਯੋਗ ਜਿਹੜਾ, ਇਹ ਸਮਾਜ ਸੇਵਾ ਦੇ ਕਾਰਜ ਜਿਹੜੇ ਆ ਕਿ ਨੌਜਵਾਨ ਨਸ਼ਿਆਂ ਤੋਂ ਰਹਿਤ ਹੋਣ, ਖੇਡ ਮੇਲਿਆਂ 'ਚ ਜਾਣਾ, ਸਾਡਾ ਇੱਕੋ ਹੀ ਮਕਸਦ ਹੁੰਦਾ ਕਿ ਬੱਚੇ ਨੌਜਵਾਨ ਨਸ਼ਿਆਂ ਤੋਂ ਰਹਿਤ ਹੋਣ, ਉੱਥੇ ਉਹਨਾਂ ਦੀ ਮਦਦ ਕਰਨੀ, ਖੇਡ ਮੇਲਿਆਂ ਨੂੰ ਪ੍ਰਮੋਟ ਕਰਨਾ, ਫਿਰ ਇਹ ਧੀਆਂ ਦੇ ਜਿਹੜੇ ਆਨੰਦ ਕਾਰਜ, ਇਹਨਾਂ ਨੂੰ ਪ੍ਰਮੋਟ ਕਰਨਾ, ਬੱਚਿਆਂ ਨੂੰ ਸਿੱਖੀ ਵੱਲ ਜੋੜਨ ਲਈ। ਜਿਵੇਂ ਹਰਿਆਣਾ ਕਮੇਟੀ ਦੀ ਵੀ ਮੈਂ ਗੱਲ ਕਰ ਲਾਂ, ਪਿਛਲੇ ਸਮੇਂ ਅਸੀਂ ਅੰਮ੍ਰਿਤਧਾਰੀ ਸਿੱਖ ਬੱਚਿਆਂ ਦੀ, ਜਿਹੜੇ ਮਾਂ-ਬਾਪ ਵੀ ਅੰਮ੍ਰਿਤਧਾਰੀ ਤੇ ਬੱਚੇ, ਉਹਨਾਂ ਦੀ ਪੜ੍ਹਾਈ ਬਿਲਕੁਲ ਫ੍ਰੀ ਕਰਤੀ ਹਰਿਆਣਾ ਦੇ ਜਿਹੜੇ ਸਾਡੇ ਸਕੂਲ ਤੇ ਕਾਲਜ ਸੀਗੇ, ਤਿੰਨ ਸਕੂਲ ਕਾਲਜ। ਇੱਧਰਲੇ ਪਾਸੇ ਦੀ ਵੀ ਗੱਲ ਕਰਾਂ, ਮਤਲਬ ਸਾਡੀ ਇੱਕ ਭਾਵਨਾ ਜਿਹੜੀ ਆ ਉਹ ਸਿੱਖੀ ਪ੍ਰਮੋਟ ਕਰਨ ਦੀ ਵੀ ਆ, ਸਮਾਜ ਸੇਵਾ ਦੀ ਵੀ ਆ ਕਿ ਜਿਹੜੇ ਸਾਡੇ ਬੱਚੇ ਸਿੱਖੀ ਵੱਲ ਵੀ ਵਧਣ, ਸਮਾਜ ਸੇਵਾ ਵਾਲੇ ਪਾਸੇ ਵੀ, ਔਰ ਨਾਲ ਅੰਮ੍ਰਿਤ ਸੰਚਾਰ ਵੀ। ਹਰ ਜਗ੍ਹਾ ਜਿੱਥੇ ਧਾਰਮਿਕ ਦੀਵਾਨ ਹੋਣ, ਫਿਰ ਸੰਗਤਾਂ ਬੜਾ ਪਿਆਰ ਕਰਦੇ ਆ ਵੀ ਤੁਸੀਂ ਧਾਰਨ ਵਾਲੇ ਦੀਵਾਨ ਕਿਉਂ ਛੱਡ ਤੇ, ਉਹ ਜ਼ਰੂਰ ਸਜਾਓ। ਤਾਂ ਹੁਣ ਵੀ ਮੈਂ ਕਈ ਜਗ੍ਹਾ ਤੇ ਧਾਰਮਿਕ ਦੀਵਾਨ, ਜਿਵੇਂ ਆਹ ਪਿਛਲੇ ਦਿਨਾਂ 'ਚ ਡੱਬਵਾਲੀ ਕੋਲੇ ਲਾਏ ਆ, ਹੁਣ ਫਿਰ ਸਾਡੇ ਕੋਲੇ ਆਪਣਾ ਜਿਹੜਾ ਹੈਗਾ ਧੂਰੀ ਸੰਗਰੂਰ ਇਲਾਕੇ ਚੋਂ ਸੰਗਤਾਂ ਆਈਆਂ ਨੇ, ਫਿਰ ਆਪਣਾ ਮੱਧ ਪ੍ਰਦੇਸ਼ MP ਦੇ ਵਿੱਚ ਵੀ ਮੈਂ ਲਾ ਕੇ ਆਇਆ। ਸੋ ਵਿੱਚ ਵਿੱਚ ਜਦੋਂ ਵੀ ਸਮਾਂ ਬਣਦਾ, ਧਾਰਮਿਕ ਦੀਵਾਨ ਵੀ, ਅੰਮ੍ਰਿਤ ਸੰਚਾਰ ਵੀ, ਤੇ ਸਮਾਜ ਸੇਵਾ ਦੇ ਕਾਰਜ ਵੀ ਇਹ ਜਿਹੜੇ ਆ ਗੁਰੂ ਦੀ ਕਿਰਪਾ ਦੇ ਸਦਕਾ ਬਾਕੀ ਪੰਥਕ ਸੰਘਰਸ਼, ਪੰਥਕ ਗਤੀਵਿਧੀਆਂ ਦੇ ਨਾਲ ਨਾਲ ਇਹ ਸਾਡੇ ਜਿਹੜੇ ਜਾਰੀ ਆ।
ਚਲੋ ਸਾਰੇ
ਹੁਣ ਆ 21 ਤਰੀਕ ਨੂੰ ਮਹਾਨ ਨਗਰ ਕੀਰਤਨ ਆ ਤੇ 22 ਨੂੰ, 22 ਫਰਵਰੀ 2026, ਹਾਂ, 21 ਲੜਕੀਆਂ ਦੇ ਆਨੰਦ ਕਾਰਜ ਆ, ਜਿੱਥੇ ਸਤਿਕਾਰਯੋਗ ਸੰਤ ਮਹਾਂਪੁਰਸ਼, ਸਿੰਘ ਸਾਹਿਬਾਨ, ਧਾਰਮਿਕ ਰਾਜਨੀਤਿਕ ਲੋਕ ਵੀ ਆਉਂਦੇ ਆ। ਹਜ਼ਾਰਾਂ ਸੰਗਤਾਂ ਹੁੰਦੀਆਂ ਰਾਜਸਥਾਨ, ਪੰਜਾਬ, ਹਰਿਆਣਾ, ਤਿੰਨਾਂ ਸਟੇਟਾਂ ਤੋਂ, ਵੱਖ-ਵੱਖ ਥਾਵਾਂ ਤੋਂ, ਦਿੱਲੀ ਤੋਂ ਵੀ ਸੰਗਤਾਂ ਜਿਹੜੀਆਂ, ਕਿਉਂਕਿ ਜਿੱਥੇ ਜਿੱਥੇ ਦੀਵਾਨ ਸਜਦੇ, ਵਿਦੇਸ਼ਾਂ ਤੋਂ ਵੀ ਕਈ ਸਿੱਖ ਆਏ ਹੁੰਦੇ ਆ ਇਹਨਾਂ ਸਮਾਗਮਾਂ 'ਚ, ਕਿਉਂਕਿ ਇੱਕ ਤਾਂ ਡਬਲ ਫਾਇਦਾ ਹੁੰਦਾ ਕਿ ਜਿਹੜੇ ਦੂਰ ਦੁਰਾਡੇ ਦੇ ਮੇਰੇ ਕੋਲੋਂ ਆਉਂਦੇ ਆ ਨਾ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਹੋ ਜਾਂਦੇ ਆ।
ਨੇੜੇ ਬਿਲਕੁਲ।
ਕਈਆਂ ਨੇ ਇਹੋ ਜਿਹੇ, ਹੁਣ ਮੈਂ ਤੁਹਾਡੇ ਨਾਲ ਬਚਨ ਸਾਂਝੇ ਕਰਾਂ, ਇਸ ਵਾਰ ਇੱਥੋਂ ਪਟਿਆਲੇ ਤੋਂ ਇੱਕ ਸ਼ਖਸੀਅਤ ਜਾ ਰਹੀ ਆ ਜਿਨ੍ਹਾਂ ਨੇ ਚਾਰ ਤਖਤਾਂ ਦੇ ਦਰਸ਼ਨ ਕਰ ਲਏ ਆ, ਪਰ ਅੱਜ ਤੱਕ ਤਖਤ ਦਮਦਮਾ ਸਾਹਿਬ ਦੇ ਦਰਸ਼ਨ ਨਹੀਂ ਕੀਤੇ। ਮੈਂ ਆਫ the record ਤੁਹਾਨੂੰ ਨਾਂ ਵੀ ਦੱਸ ਦਿਆਂਗਾ। ਪਟਿਆਲੇ ਤੋਂ ਜਾ ਰਹੇ ਹੋ, ਕਹਿੰਦੇ ਜੀ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਨਾਲੇ ਅਸੀਂ ਤਖਤ, ਤੁਸੀਂ ਸਾਡਾ ਉੱਥੇ ਸਨਮਾਨ ਕਰ ਰਹੇ ਆ, ਕਿਉਂਕਿ ਉਹ ਸਮਾਜ ਸੇਵੀ ਸ਼ਖਸੀਅਤ ਆ। ਤੇ ਕਹਿੰਦੇ ਅਸੀਂ ਬਹਾਨੇ ਨਾਲ ਤਖਤ ਦਮਦਮਾ ਸਾਹਿਬ ਦੇ ਦਰਸ਼ਨ ਕਰ ਲਾਂਗੇ, ਤੁਹਾਡੇ ਕੋਲ ਜਾਣ ਦਾ ਸਾਨੂੰ ਇਹ ਫਾਇਦਾ ਹੋਊਗਾ।
ਬਿਲਕੁਲ।
ਸੋ ਕਹਿਣ ਤੋਂ ਭਾਵ ਵੀ ਤਖਤ ਸਾਹਿਬ ਦੇ ਬਿਲਕੁਲ ਨੇੜੇ ਆ, 15 ਮਿੰਟ ਦਾ ਰਸਤਾ ਸਾਰਾ ਗੁਰੂ ਕਾਸ਼ੀ ਤਲਵੰਡੀ ਸਾਬੋ ਤੋਂ, ਤੇ ਇਲਾਕੇ ਤੇ ਦੂਰ ਦੁਰਾਡੇ ਦੀਆਂ ਸੰਗਤਾਂ ਜਦੋਂ ਆਉਂਦੀਆਂ, ਬਹੁਤੀਆਂ ਇੱਧਰੋਂ ਮਾਝੇ ਚੋਂ ਸੰਗਤਾਂ ਆਉਂਦੀਆਂ, ਦੁਆਬੇ ਚੋਂ ਆਉਂਦੀਆਂ, ਇਹਨਾਂ ਸਮਾਗਮਾਂ ਦੇ ਜਿਹੜੇ ਸਾਡੇ ਪਿਆਰ ਵਾਲੇ ਤੋਂ ਜਾਂਦੇ ਤਖਤ ਸਾਹਿਬ ਦੇ ਵੀ ਦਰਸ਼ਨ ਕਰ ਲੈਂਦੇ ਆ, ਤੇ ਇਹ ਵੀ ਉਹਨਾਂ ਨੂੰ ਡਬਲ
ਅੱਛਾ, ਇੱਕ ਹੋਰ ਸਿੰਘ ਸਾਹਿਬ, ਜਿਵੇਂ ਤੁਸੀਂ ਕਿਹਾ, ਕਿਉਂਕਿ ਤੁਹਾਡੀ ਜਿਹੜੀ ਹੈ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਧਾਰਮਿਕ ਪੱਧਰ ਤੇ ਵੀ ਤੁਹਾਡੀ ਜਿਹੜੀ ਹੈ ਰੁਚੀ ਬੜੀ ਵਧੀਆ, ਸਾਰੀਆਂ ਸਰਕਾਰਾਂ ਨਾਲ ਚੰਗੀ ਜਿਹੜੀ ਹੈ ਤੁਹਾਡੀ ਹੈ ਸਤਿਕਾਰ, ਜੋ ਆਪਾਂ ਕਹਿ ਸਕਦੇ ਹਾਂ ਵੀ ਬੈਠਣੀ ਉੱਠਣੀ ਵੀ ਹੈ। ਹਰਿਆਣਾ ਸਰਕਾਰ ਦਾ ਵੀ ਸਹਿਯੋਗ ਰਹਿੰਦਾ ਕਿ ਨਹੀਂ, ਕਿਉਂਕਿ ਇੰਨਾ ਵੱਡਾ ਕਾਰਜ ਹਰ ਸਾਲ ਕਰਦੇ ਹੋ?
ਦੇਖੋ, ਇਸ ਦੇ ਵਿੱਚ ਅਸੀਂ ਕਦੇ ਨਾ, ਅਸੀਂ ਟਰਸਟ ਰਾਹੀਂ ਕਰਦੇ ਹਾਂ।
ਅੱਛਾ, ਸਰਕਾਰ।
ਅਸੀਂ ਕਦੇ ਸਰਕਾਰ ਦਾ ਨਹੀਂ। ਹਾਂ, ਇੱਕ ਵਾਰੀ ਜ਼ਰੂਰ ਬਾਬੂ ਮਨੋਹਰ ਲਾਲ ਖੱਟੜ ਜਦੋਂ ਮੁੱਖ ਮੰਤਰੀ ਸੀਗੇ ਤੇ ਉਹਨਾਂ ਨੇ 11 ਲੱਖ ਰੁਪਈਆ ਕਹਿੰਦੇ ਸੀ ਵੀ ਉਹਨਾਂ ਬੱਚੀਆਂ ਦੇ ਸਿੱਧਾ ਅਕਾਊਂਟਾਂ 'ਚ, ਅਸੀਂ ਪੈਸਾ ਨਹੀਂ ਲਿਆ। ਦੇਖੋ, ਮੈਂ ਕਦੇ ਵੀ ਕਿਸੇ ਸੰਸਥਾ ਤੋਂ, ਹਰਿਆਣਾ ਕਮੇਟੀ ਤੋਂ ਵੀ, ਮੈਂ ਭਾਵੇਂ ਚੇਅਰਮੈਨ ਅੱਜ ਵੀ ਧਰਮ ਪ੍ਰਚਾਰ ਤੇ ਪ੍ਰਧਾਨ ਭੁਪਿੰਦਰ ਸਿੰਘ ਜੀ ਨੇ, ਸਗੋਂ ਉੱਥੇ ਗਏ, ਮੈਨੂੰ ਕਹਿੰਦੇ ਕਾਰ ਸੇਵਾ ਚੱਲ ਰਹੀ ਹੈ ਤੇ ਤੁਸੀਂ 10-20 ਲੱਖ ਰੁਪਈਆ ਇੱਥੇ ਸੇਵਾ 'ਚ ਅਸੀਂ ਕਮੇਟੀ ਵੱਲੋਂ। ਮੈਂ ਕਿਹਾ ਜੀ ਮੈਂ 10 ਰੁਪਈਏ ਵੀ ਨਹੀਂ ਲੈਂਦਾ ਕਮੇਟੀ ਵੱਲੋਂ। ਭਾਵੇਂ ਕਿ ਉਸ ਵੇਲੇ ਉਹ ਤਿਆਰ ਸੀਗੇ ਆਪ। ਹੋਰ ਥਾਵਾਂ ਤੇ ਅਸੀਂ ਬਹੁਤ ਮਦਦ ਦਿੱਤੀ ਗੁਰਦੁਆਰਿਆਂ ਨੂੰ, ਧਾਰਮਿਕ ਸਥਾਨਾਂ ਨੂੰ, ਸਕੂਲਾਂ ਕਾਲਜਾਂ ਨੂੰ, ਪਰ ਮੈਂ ਕਿਹਾ ਮੈਂ ਇੱਥੇ 10 ਰੁਪਈਏ ਨਹੀਂ ਲਾਂਗਾ ਤੇ ਨਾ ਹੀ ਕਿਸੇ ਸਰਕਾਰ ਤੋਂ ਮੈਂ ਕਿਸੇ ਤਰ੍ਹਾਂ ਦੀ ਮਦਦ ਜਿਹੜੀ। ਹੁਣ ਗੁਰਦੁਆਰਾ ਸਾਹਿਬ ਆ ਦਾਦੂ ਸਾਹਿਬ, ਮੇਰੇ ਤੋਂ ਪਹਿਲਾਂ ਦੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਣੀ ਹੋਈ, ਉਹਨੂੰ ਚਲੋ ਰੈਨੋਵੇਟ ਕੀਤਾ ਜਾਂ ਮੋਡੀਫਾਈ ਕੀਤਾ, ਨਵਾਂ ਦਰਬਾਰ ਸਾਹਿਬ ਬਣਾਉਣਾ ਅਜੇ। ਬਾਕੀ ਜਿੰਨਾ ਬਣਿਆ ਗੁਰਦੁਆਰਾ ਸਾਹਿਬ ਵੀ, ਉਹ ਸਾਰਾ ਮੇਰੇ ਹੱਥੀਂ ਬਣਿਆ। ਹੁਣ ਵੀ ਆ ਪਿਛਲੇ ਦਿਨੀਂ ਅਸੀਂ ਵੱਡਾ ਇੱਕ ਲੰਗਰ ਹਾਲ, ਜਿਹੜਾ ਪਹਿਲਾਂ ਸੀ ਉਹ ਛੋਟਾ ਰਹਿ ਗਿਆ ਸੰਗਤਾਂ ਦੀ ਆਮਦ ਤੇ, ਇਹਦੇ 9000 ਸਕੁਏਅਰ ਫੁੱਟ ਦਾ ਲੈਂਟਰ ਪਾਇਆ ਮਹੀਨਾ ਪਹਿਲਾਂ ਹੀ।
ਅੱਜ ਉਹਦੀ ਸੇਵਾ ਚੱਲ ਰਹੀ ਆ। ਰਿਹਾਇਸ਼ਾਂ ਬਣੀਆਂ ਨੇ, ਦਰਸ਼ਨੀ ਡਿਉਢੀ ਬਣੀ ਆ, ਸਰੋਵਰ ਬਣਿਆ, ਸਰਾਂ ਬਣੀ ਆ, ਜਿੱਦਾਂ ਜੋ ਮਿਲਣ ਆਉਂਦੇ ਆ। ਜੋ ਵੀ ਬਣਿਆ ਹੋਇਆ ਸਾਰਾ ਕੰਪਲੈਕਸ ਗੁਰਦੁਆਰਾ ਸਾਹਿਬ, ਬਾਕੀ ਬਣ ਰਿਹਾ, ਉਹ ਸਾਰਾ ਗੁਰੂ ਦੀ ਕਿਰਪਾ ਨਾਲ ਮੇਰੇ ਹੱਥੀਂ, ਕਿਉਂਕਿ 30 ਸਾਲ ਦੇ ਕਰੀਬ ਹੋ ਗਿਆ ਸਮਾਂ। ਔਰ ਇਹਦੇ ਚ ਅਸੀਂ ਕਦੇ ਨਾ ਕਿਸੇ ਸਰਕਾਰ ਦੀ ਮਦਦ, ਨਾ ਕਿਸੇ ਐਸਜੀਪੀਸੀ ਵੇਲੇ ਵੀ ਮੇਰੇ ਨਗਰ ਦੇ ਵਿੱਚ ਹੀ ਆਏ ਸੀ ਐਸਜੀਪੀਸੀ ਪ੍ਰੈਜ਼ੀਡੈਂਟ, ਉਹਨਾਂ ਨੇ ਕਿਹਾ, ਦੂਜੇ ਗੁਰੂ ਘਰ ਨੂੰ ਮਦਦ ਵੀ ਦੇ ਕੇ ਗਏ। ਮੈਨੂੰ ਕਿਹਾ, ਮੈਂ ਕਿਹਾ ਮੈਂ ਬਿਲਕੁਲ
ਕਾਰਨ ਕੀ ਹੈ? ਕਿਉਂ ਨਹੀਂ ਲੈਂਦੇ?
ਮੈਂ ਇਹ ਨਹੀਂ ਚਾਹੁੰਦਾ ਕਿ ਕੋਈ ਮਤਲਬ ਕੱਲ ਨੂੰ ਕਹੇ ਸੰਸਥਾ ਦੇ ਵੱਲੋਂ ਜਾਂ ਸਰਕਾਰ ਵੱਲੋਂ। ਇਹ ਸੰਗਤਾਂ ਸੇਵਾ ਕਰਦੀਆਂ ਨੇ ਤੇ ਸੰਗਤਾਂ ਦੀ ਸੇਵਾ ਨਾਲ ਅੱਜ ਨਹੀਂ ਕੱਲ ਬਣ ਜੂ, 4 ਦਿਨ ਠਹਿਰ ਕੇ ਬਣ ਜਾਊਗੀ ਚੀਜ਼ ਜਿਹੜੀ ਆ। ਪਰ ਕੋਈ ਇਹ ਨਹੀਂ ਕਹਿ ਸਕੂਗਾ ਵੀ ਜਿਹੜਾ ਹੈਗਾ ਕਿਸ ਤਰ੍ਹਾਂ ਵੀ ਕੋਈ ਸਰਕਾਰ ਦੀ ਮਦਦ ਲਈ ਆ ਜਾਂ ਕਿਸੇ ਸੰਸਥਾ ਤੋਂ ਪੈਸਾ ਲਿਆ ਵਾ। ਇਹ ਸੰਗਤਾਂ ਦਾ ਤੇ ਸੁੱਖ ਸੇਵਾ ਸਿਮਰਨ ਟਰਸਟ ਹੈ, ਸੰਗਤਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀ ਸੰਗਤਾਂ, ਮੇਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਆ। ਹੁਣ ਜਦੋਂ ਲੈਂਟਰ ਪਿਆ, 99% ਸੰਗਤਾਂ, ਸਾਰਾ ਪਿੰਡ, ਅਸੀਂ 500-600 ਦਾ ਪ੍ਰਬੰਧ ਕੀਤਾ ਸੀ ਵੀ ਇੰਨਾ ਕੁ ਲੈਂਟਰ ਤੇ ਲੋੜ ਆ, ਉੱਥੇ 1500 ਦੇ ਕਰੀਬ ਸੰਗਤ ਆਲੇ ਦੁਆਲੇ ਨਗਰਾਂ ਤੋਂ। ਅੱਜ ਦੀ ਇਲੈਕਸ਼ਨ ਹੋਈ ਸਗੋਂ ਜਿਹੜੀ ਹਰਿਆਣਾ ਕਮੇਟੀ ਦੀ, ਉਹਦੇ ਵਿੱਚ ਇੰਨਾ ਜ਼ਿਆਦਾ ਸੰਗਤਾਂ ਦਾ ਪਿਆਰ ਬਣ ਗਿਆ ਕਿ ਹੁਣ ਆਪ ਮੁਹਾਰੇ ਸੰਗਤਾਂ, ਹੁਣ ਵੀ ਤੁਸੀਂ ਦੇਖਣਾ ਜਿਹੜਾ ਸਮਾਗਮ, ਆਪ ਮੁਹਾਰੇ ਸੰਗਤਾਂ 2 ਦਿਨ ਪਹਿਲਾਂ ਹੀ ਦੁੱਧ ਢੋਣ ਲੱਗ ਜਾਂਦੀਆਂ, ਫਿਰ ਆਪ ਸੰਗਤਾਂ ਜਿਹੜੀਆਂ ਨੇ ਇਲਾਕੇ ਦੇ, ਉਹ ਨਗਰ ਸਾਰੇ ਉੱਥੇ ਆ ਰਹੇ ਆ ਸੇਵਾ ਲੈ ਕੇ। ਉਹਨਾਂ ਨੂੰ ਪਤਾ ਵੀ ਇੱਥੇ ਪਰਉਪਕਾਰ ਦਾ ਕਾਰਜ ਹੁੰਦਾ, ਸੇਵਾ ਦਾ ਕਾਰਜ ਹੁੰਦਾ। ਤੇ ਅਸੀਂ ਬਿਨਾਂ ਕਿਸੇ ਦੀ ਸਿਫਾਰਸ਼ ਤੋਂ ਅਸੀਂ ਜਿਹੜੀ ਨਗਰ ਪੰਚਾਇਤ, ਗੁਰਦੁਆਰਾ ਕਮੇਟੀ, ਲੋੜਵੰਦ ਪਰਿਵਾਰ ਤੇ ਉਹਨਾਂ ਦੇ ਜਿਹੜੇ ਆਨੰਦ ਕਾਰਜ ਤੇ ਪੂਰਾ ਆਪਣੀਆਂ ਧੀਆਂ ਬਣਾ ਕੇ ਉਹਨਾਂ ਨੂੰ ਵਿਦਾ ਕਰਨਾ ਤੇ ਉਹਨਾਂ ਦੇ ਸਾਜੋ ਸਮਾਨ ਸਾਰਾ ਦੇ ਕੇ। ਹੁਣ ਵੀ ਸਾਡਾ ਉਪਰਾਲਾ ਅਗਾਂਹ ਹੈਗਾ ਕਿ ਜਿਵੇਂ ਸਿਲਾਈ ਸੈਂਟਰ ਖੋਲ੍ਹੇ ਜਾਣ, ਕੰਪਿਊਟਰ ਸੈਂਟਰ ਖੋਲ੍ਹੇ ਜਾਣ ਟਰਸਟ ਦੇ ਵੱਲੋਂ ਹੋਰਾਂ ਸੰਗਤਾਂ ਦੀ ਮਦਦ ਦੇ ਨਾਲ, ਵੀ ਇਹ ਜਿਹੜੀਆਂ ਗਤੀਵਿਧੀਆਂ, ਸੋਸ਼ਲ ਗਤੀਵਿਧੀਆਂ, ਇਹਨਾਂ ਨੂੰ ਵਧਾਇਆ ਜਾਵੇ। ਧਰਮ ਪ੍ਰਚਾਰ, ਅੰਮ੍ਰਿਤ ਸੰਚਾਰ ਦੇ ਨਾਲ ਨਾਲ ਇਹ ਸੇਵਾਵਾਂ ਜਿਹੜੀਆਂ, ਇਹ ਵੀ ਚੜ੍ਹਦੀ ਕਲਾ ਦੇ ਨਾਲ।
ਅੱਛਾ, ਮੇਰੇ ਜਾਂਦੇ ਵਾਰੀ, ਕਿਉਂਕਿ ਮੈਨੂੰ ਲੱਗਦਾ ਸਮਾਂ ਬੜਾ ਘੱਟ ਹੈ, ਜਾਂਦੇ ਹੁਣ ਜਿਹੜਾ ਸਮਾਗਮ ਰੱਖਿਆ ਗਿਆ, ਸੰਗਤਾਂ ਨੂੰ ਉਹਦੇ ਬਾਰੇ ਜਾਣਕਾਰੀ ਦੇ ਦਿਓ ਵੀ ਕਿਹੜੀ ਜਗ੍ਹਾ ਤੇ ਸਮਾਗਮ ਹੈ, ਕਿਸ ਸਮੇਂ ਪਹੁੰਚਣ ਤੇ ਜਿਹੜਾ ਅੰਮ੍ਰਿਤ ਸੰਚਾਰ ਆ ਉਹ ਕਿੰਨੇ ਵਜੇ ਹੋਵੇਗਾ, ਨਗਰ ਕੀਰਤਨ ਕਿੰਨੇ ਵਜੇ ਨਿਕਲੇਗਾ?
ਇਹ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦਾਦੂ ਸਾਹਿਬ ਜਿਹੜਾ ਕਾਲਾਂਵਾਲੀ ਮੰਡੀ ਦੇ ਨੇੜੇ ਪੈਂਦਾ। ਉੱਥੋਂ ਦਾ 5-4 ਕਿਲੋਮੀਟਰ ਹੀ ਹੈ ਕਾਲਾਂਵਾਲੀ ਮੰਡੀ ਤੋਂ, ਪਰ ਤਖਤ ਸਾਹਿਬ ਤੋਂ ਸਾਰਾ 15 ਕੁ ਮਿੰਟ ਦਾ ਰਸਤਾ ਹੈ। ਔਰ ਇਹ ਡਿਸਟ੍ਰਿਕਟ ਸਿਰਸਾ ਹਰਿਆਣਾ ਸਟੇਟ ਹੈ, ਪਰ ਇਹ ਪੰਜਾਬ ਦੇ ਬਿਲਕੁਲ ਨਾਲ ਲੱਗਦਾ, ਪੰਜਾਬੀ ਬੋਲਦਾ ਇਲਾਕਾ, ਜਿਹਨੂੰ ਆਪਾਂ ਕਹਿੰਦੇ ਵੀ ਉਹ 66 ਵੇਲੇ ਵੱਖਰਾ ਹੋਇਆ।
ਬਿਲਕੁਲ।
ਤੋ ਇਹ ਜਿਹੜਾ ਹੈਗਾ ਸਥਾਨ, ਉਸ ਤੇ 21 ਤਰੀਕ ਨੂੰ ਜਿਵੇਂ ਅਸੀਂ ਸ੍ਰੀ ਅਖੰਡ ਪਾਠ ਸਾਹਿਬ, ਦੇਖੋ ਅਖੰਡ ਪਾਠਾਂ ਦੀਆਂ ਲੜੀਆਂ ਸੰਗਤਾਂ ਬਹੁਤ ਕਹਿੰਦੀਆਂ, ਪਰ ਮੈਂ ਕਿਹਾ ਲੜੀਆਂ 'ਚ ਬੇਅਦਬੀ ਬੜੀ ਹੁੰਦੀ ਹੈ। ਅਸੀਂ ਸਿਰਫ ਇੱਕ ਅਖੰਡ ਪਾਠ ਸਾਹਿਬ ਕਰਦੇ ਹਾਂ ਪੂਰੀਆਂ ਸੰਗਤਾਂ ਦੇ ਵੱਲੋਂ। ਉਹਦਾ ਵੀ ਅਸੀਂ ਭੋਗ 21 ਤਰੀਕ ਨੂੰ ਨਗਰ ਕੀਰਤਨ ਤੋਂ ਪਹਿਲਾਂ ਪਾ ਦਿੰਦੇ ਹਾਂ।
ਤਾਂ ਕਿ ਜਿਹੜਾ ਸਮਾਗਮ ਵਾਲੇ ਦਿਨ ਕੋਈ ਕਾਹਲੀ ਨਾ ਹੋਵੇ।
ਠੀਕ ਹੈ।
ਹੁਣ 19 ਤਰੀਕ ਨੂੰ ਜਿਹੜਾ ਆਰੰਭ ਹੋਣਗੇ ਸ੍ਰੀ ਅਖੰਡ ਪਾਠ ਸਾਹਿਬ, 20 ਨੂੰ ਮੱਧ ਤੇ 21 ਤਰੀਕ ਨਗਰ ਕੀਰਤਨ ਆਰੰਭ ਹੋਣ ਤੋਂ ਪਹਿਲਾਂ ਭੋਗ ਪੈਣਗੇ, ਫਿਰ ਨਗਰ ਕੀਰਤਨ ਹੋਊਗਾ। ਔਰ ਨਗਰ ਕੀਰਤਨ ਦੇ ਵਿੱਚ ਗੱਤਕਾ ਪਾਰਟੀਆਂ, ਬੈਂਡ ਪਾਰਟੀਆਂ, ਬੜਾ ਜਲੌ ਹੁੰਦਾ, ਢਾਡੀ ਜਥੇ, ਕਵੀਸ਼ਰ ਜਥੇ। ਔਰ ਫਿਰ 22 ਤਰੀਕ ਦਾ ਇਹ ਮੁੱਖ ਸਮਾਗਮ ਜਿਹੜਾ ਸਵੇਰੇ 10 ਵਜੇ ਆਰੰਭ ਹੋ ਕੇ ਤਕਰੀਬਨ 3-4 ਵਜੇ ਤੱਕ ਚੱਲਦਾ। ਔਰ ਅੰਮ੍ਰਿਤ ਸੰਚਾਰ ਨਾਲ ਹੀ ਉਧਰ ਸਮਾਗਮ ਖੁੱਲੇ ਪੰਡਾਲ 'ਚ ਹੁੰਦਾ ਹੈ ਤੇ ਗੁਰਦੁਆਰਾ ਸਾਹਿਬ 'ਚ ਅੰਮ੍ਰਿਤ ਸੰਚਾਰ, ਜਿਹੜੇ ਅੰਮ੍ਰਿਤ ਅਭਿਲਾਖੀ ਆ, ਜਿਹਨਾਂ ਅੰਮ੍ਰਿਤ ਦੀ ਦਾਤ ਲੈਣੀ। ਵੈਸੇ ਤਾਂ ਸਾਡੇ ਨੇੜੇ ਬਿਲਕੁਲ ਤਖਤ ਸਾਹਿਬ ਆ, ਹਰ ਐਤਵਾਰ ਅੰਮ੍ਰਿਤ ਸੰਚਾਰ ਹੁੰਦਾ, ਅਸੀਂ ਸੰਗਤਾਂ ਉੱਥੇ ਭੇਜ ਦਿੰਨੇ ਆ, ਪਰ ਫਿਰ ਵੀ ਕਈ ਸੰਗਤਾਂ ਦੀ ਇੱਛਾ, ਜਿਵੇਂ ਸਾਲਾਨਾ ਸਮਾਗਮ ਆ ਤੇ ਅੰਮ੍ਰਿਤ ਸੰਚਾਰ ਵੀ ਹੋਵੇ, 10, 20, 100, 50 ਜਿੰਨੇ ਪ੍ਰਾਣੀ ਗੁਰੂ ਕੇ ਜਹਾਜ਼ੇ ਚੜ੍ਹ ਸਕਦੇ ਆ, ਤਾਂ ਉੱਥੇ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਸੰਚਾਰ ਵੀ ਕਰਨਗੇ। ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਸੰਗਤਾਂ ਸਮਾਂ ਕੱਢ ਸਕਦੀਆਂ, ਉਹ ਜ਼ਰੂਰ ਇਹਨਾਂ ਸਮਾਗਮਾਂ ਦੇ ਉੱਤੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਹਰਿਆਣਾ, ਪੰਜਾਬ, ਰਾਜਸਥਾਨ, ਵੱਖ-ਵੱਖ ਥਾਵਾਂ ਤੋਂ ਸੰਗਤਾਂ ਜਿਹੜੀਆਂ ਵੱਡੀ ਗਿਣਤੀ 'ਚ ਉੱਥੇ ਪੁੱਜਦੀਆਂ ਨੇ ਤੇ ਸੇਵਾ 'ਚ ਹਿੱਸਾ ਲੈ ਕੇ, ਕਿਉਂਕਿ ਹੱਥੀਂ ਸੇਵਾ ਦਾ ਬੜਾ ਕੰਮ ਹੁੰਦਾ ਉੱਥੇ, ਗੁਰੂ ਕੇ ਲੰਗਰਾਂ ਦਾ, ਪੰਡਾਲਾਂ, ਦਰਬਾਰਾਂ ਦਾ, ਔਰ ਨਾਲੇ ਸਮਾਗਮ ਦੀਆਂ ਕਥਾ ਕੀਰਤਨ ਦੀ ਹਾਜ਼ਰੀ ਜਥੇ ਆਉਂਦੇ ਆ। ਅਸੀਂ ਬਹੁਤਾ, ਕਿਉਂਕਿ ਸਮਾਂ ਘੱਟ ਹੁੰਦਾ, ਆਨੰਦ ਕਾਰਜਾਂ ਦਾ ਵੀ ਸਮਾਂ ਹੈ, ਔਰ ਕੁਝ ਕੁ ਸ਼ਖਸੀਅਤਾਂ ਜਿਹੜੀਆਂ ਚੁਣਵੀਆਂ ਉਹਨਾਂ ਨੇ, ਔਰ ਅਸੀਂ ਹਰ ਸਾਲ ਨਾ ਸਮਾਜ ਸੇਵਾ ਦੇ ਵੱਖ-ਵੱਖ ਖੇਤਰਾਂ 'ਚ ਸੇਵਾ ਕਰਨ ਵਾਲੀਆਂ ਪੰਜ ਛੇ ਸ਼ਖਸੀਅਤਾਂ ਦਾ ਸਨਮਾਨ ਕਰਦੇ ਹਾਂ ਵਿਸ਼ੇਸ਼, ਉਹਨਾਂ ਦੇ ਵਿਸ਼ੇਸ਼ ਸਨਮਾਨ, ਜਿਵੇਂ ਪਿਛਲੇ ਸਮਿਆਂ 'ਚ ਓਬਰਾਏ ਸਾਹਿਬ ਦਾ ਸਨਮਾਨ ਹੋਇਆ, ਆਦੇਸ਼ ਯੂਨੀਵਰਸਿਟੀ ਉਹਨਾਂ ਦਾ ਸਨਮਾਨ ਹੋਇਆ, ਪਦਮ ਸ਼੍ਰੀ ਦਰਦੀ ਸਾਹਿਬ ਦਾ ਸਨਮਾਨ ਹੋਇਆ।
ਵੀ ਜਿਨ੍ਹਾਂ ਨੇ ਸਮਾਜ ਦੇ ਵਿੱਚ ਚੰਗਾ ਕੰਮ ਕੀਤਾ।
ਇਸ ਤਰ੍ਹਾਂ ਅਸੀਂ ਜਿਹੜੇ ਇਸ ਸਾਲ ਵੀ ਆ ਜੋ ਸਨਮਾਨ ਕਰਨ ਜਾ ਰਹੇ ਹਾਂ, ਜਿਵੇਂ ਦਰਿਆਵਾਂ ਤੇ ਬੰਨ੍ਹ ਲਾਏ ਬਾਬੇ ਸਰਹਾਲੀ ਵਾਲਿਆਂ ਨੇ, ਉਹਨਾਂ ਦਾ ਸਨਮਾਨ ਹੈ। ਇੱਕ ਸਾਬਕਾ ਵੀਸੀ ਨੇ, ਬੜੇ ਗੁਰਮੁਖ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਦੇ ਰਹੇ, ਉਹਨਾਂ ਦਾ ਸਨਮਾਨ ਹੈ। ਤੁਹਾਡੇ ਪਟਿਆਲਾ ਤੋਂ ਡਾਕਟਰ ਰਾਜਦੀਪ ਸਿੰਘ ਪਲੇਵੇ ਸਕੂਲ ਚਲਾ ਰਹੇ, ਉਹਨਾਂ ਦਾ, ਇੱਕ ਨੌਜਵਾਨ ਸਿੱਖ ਹਿਸਟੋਰੀਅਨ ਸਿਮਰਨ ਸਿੰਘ, ਉਹਨਾਂ ਦਾ ਸਨਮਾਨ ਹੈ। ਸਾਡੇ ਪਾਰਕ ਹਸਪੀਟਲ ਬਠਿੰਡਾ, ਉਹਦੇ ਸੀਈਓ, ਉਹਨਾਂ ਦਾ ਸਨਮਾਨ ਹੈ। ਔਰ ਇਹ ਸੰਤ ਬਾਬਾ, ਪ੍ਰਸਿੱਧ ਧਾਰਮਿਕ ਸ਼ਖਸੀਅਤ ਨੇ ਸੰਤ ਰਜਿੰਦਰ ਸਿੰਘ ਜੀ ਸਰਾਣੇ ਵਾਲੇ, ਉਹ ਪਾਣੀਪਤ ਦੇ ਨੇੜੇ ਆ, ਉਹਨਾਂ ਦਾ ਸਨਮਾਨ ਹੈ। ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ ਸਨਮਾਨ, ਡਾਕਟਰ ਸਾਹਿਬਾਨਾਂ ਦਾ ਸਨਮਾਨ, ਇਸੇ ਤਰ੍ਹਾਂ ਪ੍ਰੋਫੈਸਰਾਂ ਦਾ ਸਨਮਾਨ। ਅਸੀਂ ਮਤਲਬ ਇਸ ਤਰ੍ਹਾਂ ਇਹ ਪੰਜ ਤੋਂ ਛੇ ਸ਼ਖਸੀਅਤਾਂ ਵਿਸ਼ੇਸ਼ ਰੱਖਦੇ ਹਾਂ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਬਕਾਇਦਾ ਉਹਨਾਂ ਨੂੰ ਜਿਹੜਾ ਸਨਮਾਨ ਪੱਤਰ ਤੇ ਇਹ ਸਮਾਗਮ ਦੇ ਉੱਤੇ ਦਿੱਤਾ ਜਾਂਦਾ। ਤੇ ਗੁਰੂ ਦੀ ਕਿਰਪਾ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਤੁਹਾਡਾ ChardiklaTimeTV ਤੇ ਲਾਈਵ ਟੈਲੀਕਾਸਟ, ਪੂਰੀਆਂ ਸੰਗਤਾਂ ਦੁਨੀਆ ਭਰ ਚ ਦੇਖਦੀਆਂ। ਹੋਰ ਵੀ ਬਹੁਤ ਸਾਰੇ ਚੈਨਲ ਆਉਂਦੇ ਆ, ਵੈਬ ਚੈਨਲ ਵੀ ਜਿਹੜੇ ਇਹਨੂੰ ਲਾਈਵ ਟੈਲੀਕਾਸਟ ਕਰਦੇ ਆ। ਔਰ ਸਾਡਾ ਜਥਾ ਜਿਹੜਾ ਬੜਾ ਤਨ ਮਨ ਧਨ ਦੇ ਨਾਲ, ਤਨਦੇਹੀ ਦੇ ਨਾਲ, ਸੇਵਾ ਚੜ੍ਹਦੀ ਕਲਾ ਦੇ ਨਾਲ ਸਾਰਾ ਜਥਾ ਜਿਹੜਾ ਸਾਡਾ ਉਹ ਸੁੱਖ ਸੇਵਾ ਸਿਮਰਨ ਟਰਸਟ, ਪੰਥਕ ਸੇਵਾ ਲਹਿਰ, ਦਾਦੂ ਸਾਹਿਬ ਜਥੇਬੰਦੀ ਆ ਸਾਰੇ। ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ, ਮੈਂਬਰ ਸਾਹਿਬਾਨ, ਸੰਤ ਮਹਾਂਪੁਰਸ਼, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜੇ ਪਿਆਰ ਰੱਖਣ ਵਾਲੇ ਆ, ਉਹ ਸਾਰੇ ਤਕਰੀਬਨ ਉੱਥੇ ਇਹਨਾਂ ਸਮਾਗਮਾਂ ਤੇ ਪਹੁੰਚਦੇ ਆ।
ਬਿਲਕੁਲ ਬਿਲਕੁਲ
ਔਰ ਗੁਰੂ ਦੀ ਕਿਰਪਾ ਨਾਲ ਇਹ ਜਿਹੜੇ ਸਮਾਜ ਸੇਵਾ ਦੇ ਕਾਰਜ ਆ, ਇਹ ਨਿਰੰਤਰ ਜਾਰੀ ਆ ਤੇ ਅਗਾਂਹ ਵੀ ਨਿਰੰਤਰ ਜਿਹੜੇ ਆ ਉਹ ਜਾਰੀ ਰਹਿਣਗੇ। ਦੇਖੋ, ਇਸ ਸਮਾਗਮ ਦੇ ਵਿੱਚ ਨਾ ਜਲੌ ਜਿਹੜਾ ਹੁੰਦਾ, ਇਹ ਪੂਰਾ ਵੇਖਣ ਵਾਲਾ ਹੁੰਦਾ ਸੰਗਤਾਂ ਦੇ। ਜਿਸ ਤਰ੍ਹਾਂ 21 ਜੋੜੇ ਇਕੱਠੇ ਪਰਕਰਮਾ ਕਰਦੇ ਆ ਗੁਰੂ ਮਹਾਰਾਜ ਦੀ ਅੱਗੇ ਪਿੱਛੇ ਲਾਈਨ ਬੰਨ੍ਹ ਕੇ, ਮਤਲਬ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ। ਔਰ ਇੱਕ ਡਰੈਸ ਅਸੀਂ ਤਾਂ ਇੱਥੋਂ ਤੱਕ ਵੀ ਆ, ਤੁਸੀਂ ਦੇਖੋ ਕਿ ਉਹਨਾਂ ਬੱਚਿਆਂ ਨੂੰ ਜਿਹੜੇ ਸੂਟ ਪਹਿਨਣੇ ਆ ਉਹਨਾਂ ਨੇ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਬੁਲਾ ਕੇ ਉਹਨਾਂ ਦੇ ਪਰਿਵਾਰਾਂ ਨੂੰ ਕਿ ਧੀਆਂ ਨੇ ਸੂਟ ਕਿਹੜੇ ਪਹਿਨਣੇ ਆ।
ਅੱਛਾ, ਪਹਿਲੇ ਸਿਲੈਕਟ ਕੀਤੇ ਹੁੰਦੇ ਆ?
ਨਹੀਂ, ਅਸੀਂ ਆਪ ਲੈ ਕੇ ਦਿੱਤੇ ਆ, ਸਿਲੈਕਟ ਹੀ ਨਹੀਂ ਕੀਤੇ। ਅਸੀਂ ਖੁਦ ਖਰੀਦ ਕੇ ਉਹਨਾਂ ਨੂੰ ਸੂਟ, ਬੱਚੀਆਂ ਨੂੰ, ਬੱਚਿਆਂ ਨੂੰ, ਉਹਨਾਂ ਨੂੰ ਦਸਤਾਰਾਂ ਇੱਕ ਕਲਰ ਦੀਆਂ। ਔਰ ਪਿਛਲੇ ਸਮੇਂ ਸਾਨੂੰ ਇਹ ਦਿੱਕਤ ਆਈ ਕਿ ਕਈਆਂ ਨੇ ਲਹਿੰਗਾ ਪਹਿਨਿਆ ਹੁੰਦਾ ਸੀ, ਕਈ ਇਦਾਂ ਦੇ ਵੀ ਪਰਿਵਾਰ ਹੁੰਦੇ, ਉਹ ਬਣੀ ਬਣਾਈ ਪਗੜੀ ਸਿਰ ਤੇ ਰੱਖ ਲੈਂਦੇ। ਫਿਰ ਅਸੀਂ ਜਿਹੜੀਆਂ ਆਪ ਦਸਤਾਰਾਂ ਲੈ ਕੇ ਇੱਕ ਕਲਰ ਦੀਆਂ, ਇੱਕ ਕਲਰ ਦੇ ਉਹਨਾਂ ਨੂੰ ਸੂਟ ਲੈ ਕੇ ਸਾਰਾ, ਔਰ ਬੱਚੀਆਂ ਨੂੰ ਵੀ ਇੱਕ ਕਲਰ ਦੇ ਬਕਾਇਦਾ ਜਿਹੜਾ ਸਾਰਾ, ਔਰ ਇੱਥੋਂ ਤੱਕ ਕਿ ਅਸੀਂ ਉਹਨਾਂ ਨੂੰ ਜਿਹੜਾ ਸਾਜੋ ਸਮਾਨ ਤਾਂ ਦਿੰਦੇ ਹੀ ਦਿੰਦੇ ਆ। ਇਸ ਵਾਰ ਇੱਕ ਮਹਾਂਪੁਰਸ਼ਾਂ ਦੇ ਵੱਲੋਂ 21-21 ਹਜ਼ਾਰ ਰੁਪਇਆ ਨਗਦ ਵੀ ਜਿਹੜਾ ਚੈੱਕ ਆ ਉਹਨਾਂ ਨੂੰ, ਜਿਹੜਾ ਨਾਲ ਜਿਹੜਾ ਸਾਰੇ 21 ਜੋੜਿਆਂ ਨੂੰ ਦਿੱਤਾ ਜਾਣਾ। ਮਤਲਬ ਇਸ ਤਰ੍ਹਾਂ ਬਾਕੀ ਚਲੋ ਲੋੜਵੰਦ ਪਰਿਵਾਰ ਹੁੰਦੇ ਆ, ਸਰਕਾਰ ਵੱਲੋਂ ਵੀ ਉਹਨਾਂ ਨੂੰ ਸ਼ਗਨ ਸਕੀਮਾਂ ਜਿਹੜੀਆਂ ਨੇ, ਉਹਦੇ ਵਿੱਚ ਵੀ ਅਸੀਂ ਮਦਦ ਕਰਦੇ ਹਾਂ ਵੀ ਕਿਸੇ ਦੀ ਕੋਈ ਕਾਗਜ਼ੀ ਕਮੀ ਪੇਸ਼ੀ ਹੈ ਕਿਸ ਤਰ੍ਹਾਂ, ਤਾਂ ਬਾਅਦ ਦੇ ਵਿੱਚ ਵੀ ਕਿਤੇ ਸਰਕਾਰੀ ਦਰਬਾਰੇ ਡੀਸੀ ਦਫ਼ਤਰ ਕਹਿਣਾ, ਐਸਡੀਐਮ ਦਫ਼ਤਰ ਕਹਿਣਾ ਕਿਤੇ, ਤਾਂ ਉੱਥੇ ਵੀ, ਤਾਂ ਕਿ ਹਰਿਆਣਾ ਸਰਕਾਰ ਵੱਲੋਂ ਜਿਹੜੀ ਸ਼ਗਨ ਸਕੀਮ ਦਿੱਤੀ ਜਾਂਦੀ ਹੈ, ਇੱਧਰ ਪੰਜਾਬ ਸਰਕਾਰ, ਕਿਉਂਕਿ ਕਈ ਪੰਜਾਬ ਦੇ ਵੀ ਜੋੜੇ ਹੁੰਦੇ ਆ, ਕਈ ਰਾਜਸਥਾਨ ਦੇ ਵੀ ਜੋੜੇ ਹੁੰਦੇ ਆ।
ਕਈ ਹਰਿਆਣਾ,
ਮਤਲਬ ਤਿੰਨ ਸਟੇਟਾਂ ਦੇ ਵਿੱਚੋਂ ਇਹ ਜੋੜੇ ਆ। ਇਸ ਵਾਰ ਤਾਂ ਤੁਸੀਂ ਹੈਰਾਨੀ ਮੰਨੋ, ਇੱਕ ਪਰਿਵਾਰ ਦੂਰੋਂ ਇੱਥੇ ਨੌਕਰੀ ਕਰਦਾ, ਉਹ ਕਿਤੇ ਲੱਗਿਆ ਹੋਇਆ, ਅਲੀਗੜ੍ਹ ਦੀ ਲੜਕੀ ਹੈ, ਮਤਲਬ ਰਾਜਸਥਾਨ ਕਿੱਥੇ, ਉਹ ਅਲੀਗੜ੍ਹ ਤੋਂ, ਔਰ ਦਿੱਲੀ ਦਾ ਲੜਕਾ ਹੈ। ਪਰ ਉਹ ਇੱਕ ਦਿਨ ਪਹਿਲਾਂ ਹੀ ਇੱਥੇ ਆ ਜਾਣਗੇ ਤੇ ਉਹਨਾਂ ਦਾ ਵੀ ਆਨੰਦ ਕਾਰਜ ਤੇ ਉਹਨਾਂ ਇਹ ਵੀ ਸੇਵਾ ਜਿਹੜੀ ਇੱਥੇ ਹੋਏਗੀ। ਸੋ ਇਸ ਤਰੀਕੇ ਦੇ ਨਾਲ ਗੁਰੂ ਦੀ ਕਿਰਪਾ ਨਾਲ ਇਹ ਵੱਖਰਾ ਹੀ ਜਲੌ ਹੁੰਦਾ ਉੱਥੇ, ਜਦੋਂ ਸਾਰੇ ਬੈਠੇ ਹੁੰਦੇ ਆ ਨਾ, ਇੱਕ ਵੱਖਰਾ ਹੀ ਆਨੰਦ ਹੁੰਦਾ। ਔਰ ਇਹ ਮੈਂ ਸਮਝਦਾ ਇਹ ਜਿਹੜੇ ਜੋੜੇ ਸੁਭਾਗੇ ਜੋੜੇ ਆ, ਇੱਕ ਧੀ ਪੁੱਤ ਦੇ ਵਿਆਹ ਤੇ ਕਿੰਨੀ ਕੁ ਸੰਗਤ ਆ ਸਕਦੀ, ਰਿਸ਼ਤੇਦਾਰ ਕਿੰਨੇ ਕੁ ਆ ਸਕਦੇ ਆ, ਪਰ ਇੱਥੇ ਇਹਨਾਂ ਸੁਭਾਗੇ ਜੋੜਿਆਂ ਦੇ ਆਨੰਦ ਕਾਰਜ ਦੇ ਉੱਤੇ ਹਜ਼ਾਰਾਂ ਸੰਗਤਾਂ ਹੁੰਦੀਆਂ ਨੇ, ਇੱਕ ਵੱਡਾ ਜਲੌ ਹੁੰਦਾ। ਇਹ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜਾ ਵੇਖਣ ਵਾਲਾ ਨਜ਼ਾਰਾ ਹੁੰਦਾ।
ਠੀਕ ਹੈ ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਬਿਲਕੁਲ ਇਹ ਸਨ ਭਾਈ Baljit Singh Daduwal, ਜਿਨ੍ਹਾਂ ਵੱਲੋਂ ਜਿਹੜਾ ਆਪਣੇ ਟਰਸਟ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਵੱਡਾ ਜਿਹੜਾ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ। ਤਾਂ ਇਸ ਸਾਲ ਵੀ ਜਿਹੜਾ ਹੈ ਵੱਡੇ ਪੱਧਰ ਤੇ ਜਿਹੜੇ ਸਮਾਗਮ ਰੱਖੇ ਗਏ ਨੇ, ਜਿਹਦੇ ਵਿੱਚ ਸੁਭਾਗ ਜੋੜੀਆਂ ਦੇ ਜਿਹੜੇ ਆਨੰਦ ਕਾਰਜ ਵੀ ਹੋਣਗੇ, ਗੁਰਮਤਿ ਸਮਾਗਮ ਵੀ ਹੋਵੇਗਾ, ਅੰਮ੍ਰਿਤ ਸੰਚਾਰ ਵੀ ਹੋਵੇਗਾ ਤੇ ਨਾਲ ਹੀ ਮਹਾਨ ਨਗਰ ਕੀਰਤਨ ਵੀ ਜਿਹੜਾ ਸਜਾਇਆ ਜਾਵੇਗਾ। ਸੋ ਸੰਗਤਾਂ ਜਿਹੜੀਆਂ ਨੇ ਹਰਿਆਣਾ ਦੇ ਵਿੱਚ ਜ਼ਰੂਰ ਵੱਧ ਚੜ੍ਹ ਕੇ ਜਿਹੜਾ ਇਸ ਸਮਾਗਮ ਦੇ ਵਿੱਚ ਪਹੁੰਚਣ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਪ੍ਰਾਪਤ ਕਰਨ। ਸੋ ਅਗਲੇ ਐਪੀਸੋਡ ਦੇ ਵਿੱਚ ਫਿਰ ਕਿਸੇ ਹੋਰ ਮਹਾਨ ਸ਼ਖਸੀਅਤ ਦੇ ਨਾਲ ਜਿਹੜੀ ਹੈ ਰੂਬਰੂ ਕਰਾਵਾਂਗੇ, ਜਾਣੀ ਕਿ ਗੱਲਬਾਤ ਕਰਾਵਾਂਗੇ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।